ਕਰੀਏ ਵੀ 50,000 ਤੋਂ ਲੈ ਕੇ 2 ਲੱਖ ਤੱਕ ਦਾ ਆਧਾਰ ਕਾਰਡ ਤੇ ਲੋਨ ਪ੍ਰੋਵਾਈਡ ਹੈ ਤੁਹਾਡਾ।
ਹਾਂ
ਤੇ ਇਹ ਪ੍ਰੋਫਾਈਲ ਜਿਹੜੀ ਹੈਗੀ ਹੈ, ਇਹਦੇ ਵਿੱਚ ਪਿੰਡਾਂ ਦੇ ਵਿੱਚ ਜਿਨ੍ਹਾਂ ਦੀ ਰਜਿਸਟਰੀ ਨਹੀਂ ਹੁੰਦੀ, ਠੀਕ ਹੈ ਜੀ, ਲਾਲ ਲਕੀਰ ਤੇ, ਹਾਂਜੀ, ਰੈੱਡ ਲਾਈਨ ਏਰੀਆ ਹੋ ਜਾਂਦਾ ਜਿਹੜਾ, ਉਹ ਉਹਨਾਂ ਤੇ ਆਪਾਂ 2 ਲੱਖ ਤੱਕ ਦਾ ਲੋਨ ਪ੍ਰੋਵਾਈਡ ਕਰਵਾ ਹੈਗਾ।
ਹਾਂ, ਰੈੱਡ ਲਾਈਨ ਏਰੀਆ ਕਹਿੰਦੇ ਨੇ। ਠੀਕ ਹੈ। ਉਹਨਾਂ ਦੇ ਘਰੇ ਨਾ ਮੰਨ ਕੇ ਚਲੋ ਬਿਜ਼ਨਸ ਤਾਂ ਹੈ ਨਹੀਂ ਆਪਣਾ, ਤਾਂ ਪਿੰਡ ਵਾਲੇ ਵੱਧ ਨੇ, ਉਹਨਾਂ ਦੇ ਘਰੇ ਮੱਝਾਂ ਵਗੈਰਾ ਹੁੰਦੀਆਂ ਨੇ ਜਾਂ ਕਹਿੰਦੇ ਪਸ਼ੂ ਨੇ, ਵੀ ਉਹਨਾਂ ਦੇ ਉੱਤੇ ਜੇ ਉਹਨੇ ਕਿਸੇ ਨੇ ਲੋਨ ਲੈਣਾ ਹੋਵੇ, ਉਹ ਕਿਹੜੀ ਕੈਟਾਗਰੀ ਦੇ ਵਿੱਚ ਪੈਂਦਾ ਉਹ?
ਜੀ। ਉਹ ਅਨਸਿਕਿਉਰ ਦੇ ਵਿੱਚ ਕਰਵਾ ਕੇ ਦੇਵਾਂ।
ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਜ਼ਰੂਰੀ ਟੌਪਿਕ ਤੇ ਤੁਹਾਡੇ ਸਾਰਿਆਂ ਦੇ ਲਈ ਇੱਕ ਸਪੈਸ਼ਲ ਵੀਡੀਓ ਬਣਨ ਜਾ ਰਹੀ ਹੈ। ਆਪਣੇ ਨਾਲ ਇੱਕ ਭਰਾ ਨੇਗੇ, ਤੇ ਪਹਿਲਾਂ ਤਾਂ ਵੀਰੇ ਸਤਿ ਸ਼੍ਰੀ ਅਕਾਲ, welcome ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਾਂ ਜੇ ਗੱਲ ਕਰੀਏ ਕਿ ਆਮ ਜ਼ਰੂਰਤ ਬਣ ਚੁੱਕੀ ਹੈ ਅੱਜ ਦੇ ਦੌਰ ਦੇ ਵਿੱਚ, ਆਪਾਂ ਗੱਲ ਕਰੀਏ ਕਿ ਸਾਰੇ ਕਹਿੰਦੇ ਨੇ ਕਿ ਲੋਨ ਕਰਾਈਏ, ਤੇ ਅਸਲ ਦੇ ਵਿੱਚ ਲੋਕਾਂ ਨੂੰ ਇਹ ਨਹੀਂ ਪਤਾ ਵੀ ਕਿਹੜੇ ਕਿਹੜੇ ਲੋਨ ਹੁੰਦੇ ਨੇ ਤੇ ਉਹ ਕਿਵੇਂ ਲੈ ਸਕਦੇ ਨੇ।
ਜੀ ਜੀ
ਤੇ ਤੁਸੀਂ ਯਕੀਨ ਨਹੀਂ ਕਰੋਗੇ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਸਾਰੇ ਲੋਨ ਬਾਰੇ ਤੇ ਉਹਦੇ ਲਈ ਪ੍ਰੋਫਾਈਲ ਕੀ ਹੋਣੀ ਚਾਹੀਦੀ, ਕਿਉਂਕਿ ਵੀਰੇ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਕੀ ਚੱਲ ਰਿਹਾ ਹੈਗਾ, ਇੱਕ ਦੋ ਲੋਨ ਬਾਰੇ ਪਤਾ ਲੋਕਾਂ ਨੂੰ, ਪ੍ਰੋਪਰ ਡਿਸਕਸ਼ਨ ਨਹੀਂ ਪਤਾ।
ਜੀ ਜੀ ਸਰ। ਜੀ
ਅਸਲ ਦੇ ਵਿੱਚ ਜਿੰਨਾ ਕੋਲ ਜੋ ਚੀਜ਼ਾਂ ਹੈਗੀਆਂ ਨੇ ਉਹਦੇ ਉੱਤੇ ਵੀ ਲੋਨ ਹੋ ਜਾਂਦਾ।
ਜੀ, ਹੋ ਜਾਂਦਾ
ਉਸ ਤੋਂ ਪਹਿਲਾਂ ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਬਾਰੇ ਥੋੜ੍ਹਾ ਬਹੁਤ ਦੱਸ ਦਿਓ, ਆਪਣਾ ਨਾਮ ਪਤਾ ਕੀ ਹੈਗਾ, ਕਿਸੇ ਆਪਣੇ ਭਰਾ ਨਾਲ ਆਪਣਾ ਕੰਟੈਕਟ ਕਰਨਾ ਹੋਵੇ ਤਾਂ ਆਪਣਾ ਕਿੱਥੇ ਮਿਲ ਸਕਦਾ।
ਜੀ। ਮੇਰਾ ਨਾਮ ਗੁਰਚਰਨ ਹੈ ਜੀ। ਆਪਣਾ ਆਫਿਸ ਦਾ ਨਾਮ ਔਜਲਾ ਲੋਨ ਸਰਵਿਸ ਦੇ ਨਾਮ ਤੇ ਆਪਣਾ ਆਫਿਸ ਹੈ ਜੀ।
ਹਾਂਜੀ
ਤੇ ਇਹ ਹੈਗਾ ਕਮਾਲਪੁਰ ਰੋਡ, ਠੀਕ ਹੈ ਜੀ, ਨੀਅਰ ਗੁਰੂ ਤੇਗ ਬਹਾਦਰ ਗੁਰਦੁਆਰਾ ਜੀ, ਠੀਕ ਹੈ, ਦੜਬਾ ਮੰਡੀ, ਠੀਕ ਹੈ ਜੀ।
ਹਾਂਜੀ,
ਇੱਥੇ ਆਪਣਾ ਆਫਿਸ ਆ। ਆਪਣਾ ਕੰਟੈਕਟ ਨੰਬਰ ਹੈਗਾ 9653200565 ਜੀ, ਠੀਕ ਹੈ ਨੀ।
ਠੀਕ ਹੈ ਜੀ।
ਤੇ ਸਕਰੀਨ ਦੇ ਉੱਪਰ ਤੁਹਾਡੇ ਦੋ ਨੰਬਰ ਚੱਲਦੇ ਹੋਣਗੇ, ਤੁਸੀਂ ਕੰਟੈਕਟ ਕਰਕੇ ਆਪਣੇ ਆਫਿਸ ਵਿਜ਼ਿਟ ਕਰ ਸਕਦੇ ਹੋ ਤੇ ਕਾਲ ਤੇ ਵੀ ਆਪਣੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ, ਠੀਕ ਹੈ ਜੀ।
ਦੜਬੇ ਦੇ ਵਿੱਚ ਭਰਾ ਹੋਰਾਂ ਦਾ ਹੈਗਾ ਕੰਮ ਫਾਈਨਾਂਸ ਦੇ ਰਿਲੇਟਡ ਆ। ਅੱਜ ਆਪਾਂ ਵੀਡੀਓ ਇਹਨਾਂ ਨਾਲ ਬਣਾ ਰਹੇ ਹਾਂਗੇ ਕਿਉਂਕਿ ਫਾਈਨਾਂਸ ਦੇ ਜਾਂ ਲੋਨ ਦੇ ਵਿੱਚ ਆਪਾਂ ਗੱਲ ਕਰੀਏ ਕਿ ਬਹੁਤ ਸਾਰੇ ਪ੍ਰੋਡਕਟ ਹੁੰਦੇ ਨੇ, ਉਹ ਪ੍ਰੋਡਕਟ ਕਿਹੜੇ ਕਿਹੜੇ ਨੇ ਕਿ ਐ ਨਹੀਂ ਪਤਾ। ਵੀਡੀਓ ਦੇ ਥਰੂ ਤੁਹਾਨੂੰ ਬਹੁਤ ਸਾਰੀ ਜਾਣਕਾਰੀ ਵੀ ਮਿਲੂਗੀ। ਅਸਲ ਦੇ ਵਿੱਚ ਜੀ ਆਪਾਂ ਜੇ ਸਿੰਪਲ ਭਾਸ਼ਾ 'ਚ ਗੱਲ ਕਰੀਏ, ਜਿਹਨੂੰ ਲੋਨ ਦਾ ਤਜਰਬਾ ਹੈ, ਲੋਨ ਲੈ ਕੇ ਅਮੀਰ ਵੀ ਬਣ ਸਕਦੇ ਨੇ।
ਜੀ ਸਰ, ਬਿਲਕੁਲ ਬਣ ਸਕਦੇ ਨੇ। ਜਿਨ੍ਹਾਂ ਨੂੰ ਸਰ ਐਕਸਪੀਰੀਅੰਸ ਹੈਗਾ, ਜਿਨ੍ਹਾਂ ਨੂੰ ਪਤਾ ਲੋਨ ਦੀ ਵੈਲਿਊ ਦਾ, ਉਹ ਤਾਂ ਸਰ ਅਮੀਰ ਵੀ ਬਹੁਤ ਬਣਦੇ ਆ, ਹਨਾ।
ਹਾਂਜੀ
ਜਿਨ੍ਹਾਂ ਨੂੰ ਨਹੀਂ ਪਤਾ, ਉਹ ਇਹ ਤੋਂ ਨੁਕਸਾਨ ਵੀ ਬਹੁਤ ਖਾਂਦੇ ਆ, ਠੀਕ ਹੈ।
ਹਾਂ,
ਤੇ ਇਹਦੇ ਵਿੱਚ ਸਿਕਿਉਰ ਲੋਨ ਵੀ ਬਹੁਤ ਆਪਣੇ ਕੋਲ ਪ੍ਰੋਡਕਟ ਹੈਗੇ ਨੇ ਸਿਕਿਉਰ ਦੇ ਵਿੱਚ, ਅਨਸਿਕਿਉਰ ਦੇ ਵਿੱਚ ਵੀ ਆਪਣੇ ਕੋਲ ਪ੍ਰੋਡਕਟ ਹੈਗੇ ਨੇਗੇ, ਠੀਕ ਹੈ ਜੀ।
ਮੈਂ ਮੇਨ ਅੱਜ ਕੱਲ੍ਹ ਨਾ ਲੋਕਾਂ ਨੂੰ ਪਤਾ ਨਹੀਂ ਹੈਗਾ unsecured loan ਇਹ ਚੀਜ਼ ਹੈਗੀ ਤਾਂ ਦੇਖੋ ਫਾਇਦੇਮੰਦ ਵੀ ਹੈ, ਇਹ ਉਹਨਾਂ ਲਈ ਸਭ ਤੋਂ ਜ਼ਿਆਦਾ ਫਾਇਦੇਮੰਦ ਹੈ ਜਿਨ੍ਹਾਂ ਦੇ ਕੋਲ ਕਿਸੇ ਤਰ੍ਹਾਂ ਦੀ ਕੋਈ ਪਰੋਪਟੀ ਨਹੀਂ ਹੈਗੀ, ਜਾਂ ਆਪਾਂ ਕਹਿ ਦਈਏ ਕਿ ਵੀ ਕੁਝ ਸਿਕਿਉਰ ਕਰਨ ਵਾਸਤੇ ਕੁਝ ਹੈ ਨਹੀਂ, ਵੀ ਉਹਦਾ ਉਹ ਫਾਇਦਾ ਲੈ ਸਕਦੇ ਨੇ।
ਜੀ ਜੀ ਜੀ
ਉਸ ਤੋਂ ਪਹਿਲਾਂ ਆਪਾਂ ਗੱਲ ਕਰੀਏ ਸਿਕਿਉਰਡ ਲੋਨ, ਆਪਾਂ ਆਪਣੇ ਕੋਲ ਕਿਹੜੇ ਕਿਹੜੇ ਪ੍ਰੋਡਕਟ ਨੇ ਉਹਦੇ ਬਾਰੇ ਮੈਂ ਤੁਹਾਡੇ ਤੋਂ ਦੋ ਚਾਰ ਸਵਾਲ ਵੀ ਕਰੂੰਗਾ। ਜੇ ਆਪਾਂ ਗੱਲ ਕਰੀਏ ਵੀ ਕੋਈ ਇੱਕ ਪ੍ਰੋਡਕਟ ਦੱਸ ਦਿਓ ਵੀ ਆਪਾਂ ਆਹ ਆਹ ਪ੍ਰੋਡਕਟ ਦੇ ਵਿੱਚ ਕੰਮ ਕਰ ਰਹੇ ਹੈਗੇ।
ਜੀ ਸਰ, ਆਪਣੇ ਕੋਲ ਅਨਸਿਕਿਉਰ ਦੇ ਵਿੱਚ ਸੈਲਰੀ ਲੋਨ ਆ ਗਿਆ ਜੀ, ਪਰਸਨਲ ਲੋਨ ਆ ਗਿਆ, ਆਧਾਰ ਕਾਰਡ ਲੋਨ ਆ ਗਿਆ ਜੀ ਆਪਣੇ ਕੋਲ ਡੈਰੀ ਫਾਰਮਿੰਗ ਲੋਨ ਆ ਗਿਆ ਜੀ, ਠੀਕ ਹੈ।
ਹਾਂ,
ਆਪਣੇ ਕੋਲ ਇੱਕ ਸਪੈਸ਼ਲ ਪ੍ਰੋਡਕਟ ਆ ਆਪਾਂ ਲਾਲ ਲਕੀਰ ਦੇ ਵਿੱਚ, ਜਿਹੜੇ ਪਿੰਡ ਦੇ ਵਿੱਚ ਲਾਲ ਲਕੀਰ ਵਾਲੀ ਜਿਹਦੀ ਰਜਿਸਟਰੀ ਨਹੀਂ ਜਿਨ੍ਹਾਂ ਜਗ੍ਹਾ 'ਤੇ, ਉਹ ਸਪੈਸ਼ਲੀ ਆਪਾਂ ਕਰ ਦਿਆਂਗੇ, ਠੀਕ ਹੈ ਜੀ।
ਓਕੇ,
ਉਹ ਆਪਣੇ ਕੋਲ ਹੀ ਪ੍ਰੋਡਕਟ ਹੈਗਾ।
ਤੇ ਇਹ ਆਪਾਂ ਅਨਸਿਕਿਉਰ ਦੇ ਵਿੱਚ ਲੋਨ ਕਰ ਰਹੇ ਹਾਂ ਜੀ ਆਪਾਂ।
ਠੀਕ ਹੈ ਜੇ ਆਪਾਂ ਤੁਸੀਂ ਸਭ ਤੋਂ ਪਹਿਲਾਂ ਇੱਕ ਬੋਲਿਆ ਸੈਮੀ ਲੋਨ?
ਜੀ। ਨਹੀਂ, ਸੈਲਰੀ ਲੋਨ ਜੀ।
ਸੈਲਰੀ?
ਜੀ।
ਉਹ ਤਾਂ ਪਰਸਨਲ ਲੋਨ ਹੋ ਗਿਆ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਠੀਕ ਹੈ।
ਉਹ ਪਰਸਨਲ ਲੋਨ ਹੋ ਗਿਆ ਇੱਕ ਤਰ੍ਹਾਂ, ਜੀ। ਉਹਦੇ ਵਿੱਚ ਉਹ ਵੀ ਅਨਸਿਕਿਉਰ 'ਚ ਹੀ ਆ ਜਾਂਦਾ ਜੀ। ਤੇ ਆਧਾਰ ਕਾਰਡ ਜਿਹੜਾ ਲੋਨ ਹੈਗਾ ਜੀ, ਉਹਦੇ ਵਿੱਚ ਆਪਾਂ 50,000 ਤੋਂ ਲੈ ਕੇ 2 ਲੱਖ ਤੱਕ ਦਾ ਲੋਨ ਪ੍ਰੋਵਾਈਡ ਹੈ ਜੀ।
ਇਹ ਜਿਹੜਾ ਤੁਸੀਂ ਆਧਾਰ ਕਾਰਡ ਲੋਨ ਕਿਹਾ, ਇਹ ਥੋੜਾ ਜਿਹਾ ਇੰਟਰਸਟਿੰਗ ਟੌਪਿਕ ਬਣੂਗਾ ਉਰੇ।
ਜੀ ਜੀ।
ਆਧਾਰ ਕਾਰਡ ਸਾਰਿਆਂ ਦੀ ਹੈਗੇ ਨੇ, ਆਪਣੇ ਕਿਸੇ ਭਰਾ ਨੇ ਲੋਨ ਲੈਣਾ, ਸਭ ਤੋਂ ਜਿਹੜਾ ਮੇਰਾ ਪਹਿਲਾ ਸਵਾਲ ਹੈ ਆਧਾਰ ਕਾਰਡ ਦੇ ਵਿੱਚ, ਇਹਦੇ ਵਿੱਚ ਮਿਨੀਮਮ ਤੇ ਮੈਕਸਿਮਮ ਅਮਾਉਂਟ ਕੀ ਰਹੂਗੀ ਜੇ ਕਿਸੇ ਨੇ ਆਧਾਰ ਕਾਰਡ ਦੇ ਉੱਤੇ ਲੋਨ ਲੈਣਾ ਹੈਗਾ?
ਜੀ। ਇਹਦੇ ਵਿੱਚ ਹੀ ਮਿਨੀਮਮ ਤੋਂ ਲੈ ਕੇ ਆਪਾਂ ਜੇ ਗੱਲ ਕਰੀਏ ਵੀ 50,000 ਤੋਂ ਲੈ ਕੇ 2 ਲੱਖ ਤੱਕ ਦਾ ਆਧਾਰ ਕਾਰਡ ਤੇ ਲੋਨ ਪ੍ਰੋਵਾਈਡ ਹੈ ਤੁਹਾਡਾ।
ਹਾਂ,
ਤੇ ਇਹ ਪ੍ਰੋਫਾਈਲ ਜਿਹੜੀ ਹੈਗੀ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਮਤਲਬ ਉਹ ਕਰਦੀ ਹੈਗੀ। ਤੇ ਜਿੱਦਾਂ ਕਿ ਕਸਟਮਰ ਦਾ ਸਿਬਲ ਇਹਦੇ ਵਿੱਚ 700 ਹੋਣਾ ਚਾਹੀਦਾ ਜੀ, 700 ਪਲੱਸ ਹੋਣਾ ਚਾਹੀਦਾ, 700 ਹੋਵੇ, 701 ਹੋਵੇ, 700 ਪਲੱਸ ਹੋਵੇ, ਠੀਕ ਹੈ, 700 ਤੋਂ ਡਾਊਨ ਨਾ ਹੋਵੇ।
ਓਕੇ।
ਤੇ ਜੇ 700 ਡਾਊਨ ਆ ਫਿਰ ਨਹੀਂ ਹੋਏਗਾ, ਠੀਕ ਹੈ। ਕਿਤੇ ਰੇਅਰ ਚਾਂਸ ਹੈਗਾ ਵੀ 1% ਕਿਸੇ ਦੀ ਫਾਈਲ ਲੰਘ ਜੇ, ਤੇ ਜਿਹਦੀ 700 ਪਲੱਸ ਆ ਆਪਾਂ ਉਹਨਾਂ ਨੂੰ ਇਹ ਲੋਨ ਕਰਕੇ ਦੇਵਾਂਗੇ।
ਪ੍ਰੋਫਾਈਲ ਦੇ ਵਿੱਚ ਸਿਬਲ ਸਕੋਰ 700 ਪਲੱਸ ਹੋਣਾ ਚਾਹੀਦਾ।
ਜੀ।
ਤੇ ਹੋਰ ਇਹਦੇ ਲਈ ਐਲੀਜੀਬਲ ਕਿਹੜੇ ਕਿਹੜੇ ਨੇਗੇ? ਵੀ ਇੱਕ ਤਾਂ ਹੁੰਦਾ ਜੀ ਕਈ ਵਾਰ ਕਿਸੇ ਨੇ ਨਾ ਛੋਟਾ ਮੋਟਾ ਹੋਰ ਵੀ ਲੋਨ ਲੈ ਰੱਖਿਆ ਹੁੰਦਾ, ਵੀ ਉਹ ਬੰਦੇ ਆਪਣੇ ਕੋਲ ਕੰਟੈਕਟ ਕਰ ਸਕਦੇ ਨੇ ਜੇ ਉਹਨਾਂ ਨੇ ਅਨਸਿਕਿਉਰਡ?
ਜੀ। ਕਰ ਸਕਦੇ ਨੇ, ਜਿੰਨੇ ਤੁਹਾਡੇ 10 ਲੋਨ ਚੱਲਦੇ ਆ ਜੀ, ਕੋਈ ਇਸ਼ੂ ਨਹੀਂ। ਉਹ ਤੁਹਾਡੇ ਨਾ ਉਹਦੇ ਵਿੱਚ ਕਿਸ਼ਤ ਤੁਹਾਡੀ ਕੋਈ ਡਿਊ ਨਹੀਂ ਹੋਣੀ ਚਾਹੀਦੀ, ਤੁਹਾਡਾ ਉਹਦੇ ਵਿੱਚ ਕੋਈ ਕਿਸ਼ਤ ਟੁੱਟੀ ਨਹੀਂ ਹੋਣੀ ਚਾਹੀਦੀ, ਠੀਕ ਹੈ।
ਹਾਂਜੀ,
ਜੇ ਆਪਾਂ ਪੰਜਾਬੀ 'ਚ ਗੱਲ ਕਰੀਏ ਤਾਂ ਕਸਟਮਰ ਦਾ ਸਿਬਲ ਸਾਫ਼ ਹੋਣਾ ਚਾਹੀਦਾ ਹੈਗਾ 700 ਪਲੱਸ, ਤੇ ਆਪਾਂ ਉਹਦਾ ਲੋਨ ਕਰਕੇ ਦੇਵਾਂਗੇ ਜੀ ਆਧਾਰ ਕਾਰਡ ਤੇ।
ਠੀਕ ਹੈ। ਇਹ ਵੈਸੇ ਆਧਾਰ ਕਾਰਡ ਦੇ ਵਿੱਚ ਆਪਾਂ ਕਿਹਾ ਵੀ unsecured loan ਆ, ਇਹਦੇ ਵਿੱਚ ਆਪਾਂ ਅਗਲੇ ਦਾ ਕੁਝ ਵੀ ਨਹੀਂ ਲੈਂਦੇ ਫਿਰ, ਪਰੋਪਟੀ ਵਗੈਰਾ ਕੁਝ ਵੀ ਨਹੀਂ?
ਜੀ। ਇਹ ਨਹੀਂ, ਕੁਛ ਨਹੀਂ ਲੈਂਦੇ ਸਰ, ਇਹਦੇ ਵਿੱਚ ਕੋਈ ਵੀ ਆਪਾਂ ਪ੍ਰਾਪਰਟੀ ਨਹੀਂ ਲੈਂਦੇ। ਇਹਦੇ ਵਿੱਚ ਕੁਛ ਕੁ ਡਾਕੂਮੈਂਟ ਹੁੰਦੇ ਆ ਕਸਟਮਰ ਦੇ, ਉਹ ਆਪਾਂ ਲੈਂਦੇ ਆ ਤੇ ਉਹਦੇ ਨਾਲ ਆਪਾਂ ਯਾਨੀ ਕਿ ਕਸਟਮਰ ਨੂੰ ਲੋਨ ਪ੍ਰੋਵਾਈਡ ਕਰਵਾ ਕੇ ਦਿੰਦੇ ਆ।
ਜੇ ਆਪਾਂ ਗੱਲ ਕਰੀਏ ਵੀ ਆਧਾਰ ਕਾਰਡ ਦੇ ਉੱਤੇ ਦਿੱਤਾ ਹੋਇਆ ਲੋਨ ਬੰਦਾ ਕਿਹੜੇ ਕਿਹੜੇ ਪਰਪਸ ਦੇ ਲਈ ਯੂਜ਼ ਕਰ ਸਕਦਾ, ਜੇ ਯੂਜ਼ਸ ਦੀ ਗੱਲ ਕਰੀਏ?
ਸਰ, ਯੂਜ਼ ਤਾਂ ਪਰਸਨਲ ਪਰਪਸ ਵਾਸਤੇ ਯੂਜ਼ ਕਰ ਸਕਦਾ ਗਾ। ਕਿਸੇ ਬੰਦੇ ਨੇ ਕੋਈ ਛੋਟਾ ਮੋਟਾ ਬਿਜ਼ਨਸ ਕਰਨਾ ਗਾ ਆਪਣਾ, ਲੱਖ 2 ਲੱਖ ਲਾ ਕੇ ਛੋਟੀ ਮੋਟੀ ਸ਼ਾਪ ਕਰਨੀ ਆ, ਠੀਕ ਆ, ਕੋਈ ਘਰੇ ਡੈਰੀ ਫਾਰਮਿੰਗ ਦਾ ਕੰਮ ਕਰਨਾ, ਕੋਈ ਮੱਝਾਂ ਵਗੈਰਾ ਪਾਉਣੀਆਂ ਨੇਗੀਆਂ, ਠੀਕ ਆ, ਕੈਟਲ ਦਾ ਕੰਮ ਕਰਨਾ ਗਾ, ਕਿਤੇ ਵੀ ਪਰਪਸ ਵਾਸਤੇ ਯੂਜ਼ ਕਰ ਸਕਦਾ ਗਾ।
ਹਾਂ, ਕਿਉਂਕਿ ਇਹ ਚੀਜ਼ਾਂ ਕਲੀਅਰ ਕਰਨੀ ਜ਼ਰੂਰੀ ਨੇ।
ਜੀ।
ਅਸਲ ਦੇ ਵਿੱਚ ਕੀ ਹੋ ਜਾਂਦਾ ਹੈਗਾ, ਕੁਛ ਕੁ ਕਹਿ ਦਿੰਦੇ ਨੇ ਕਿ ਬਈ ਤੁਸੀਂ ਲੋਨ ਲੈ ਲਓ ਆਧਾਰ ਕਾਰਡ ਦੇ ਉੱਤੇ, ਆਪਾਂ ਕਹਿੰਦੇ ਕਿ unsecured loan ਦੇਤਾ, ਪਰ ਉਹਦੇ ਵਿੱਚ ਕੀ ਹੁੰਦਾ, ਕਈ ਵਾਰ ਉਹ ਮੈਂਸ਼ਨ ਕਰ ਦਿੰਦੇ ਨੇ ਕਿ ਬਈ ਤੈਨੇ ਉਰੇ ਮੈਂਸ਼ਨ ਕੀਤਾ ਹੋਇਆ ਕਿ ਤੈਨੇ ਦੁਕਾਨ ਪਾਉਣੀ ਸੀ ਜੀ, ਜਾਂ ਕੋਈ ਆਪਣਾ ਕੁਛ ਵੀ ਲਾ ਲਓ ਵੀ ਡੈਰੀ ਫਾਰਮ ਦਿਖਾਉਣਾ, ਮੱਝਾਂ ਹੀ ਲੈਣੀਆਂ ਨੇ, ਤਾਂ ਉਹ ਬੰਦੇ ਨੂੰ ਦਿਖਾਉਣੀਆਂ ਪੈ ਜਾਂਦੀਆਂ ਨੇ ਕਿਤੇ ਨਾ ਕਿਤੇ ਆ ਕੇ, ਵੀ ਇਹ ਚੀਜ਼ਾਂ ਤੇ ਨਹੀਂ ਹੋਣਗੀਆਂ ਹੈਗੀਆਂ।
ਜੀ। ਜੀ ਸਰ। ਇਹਦੇ ਵਿੱਚ ਦੇਖੋ ਜੀ, ਥੋੜ੍ਹੀ ਬਹੁਤੀ ਆਪਾਂ ਇਨਕਮ ਦੇਖ ਦਿਆਂਗੇ ਵੀ ਬੰਦਾ ਬਿਲਕੁਲ ਹੀ ਕੋਈ ਮਤਲਬ ਇਹ ਨਹੀਂ ਹੈਗਾ ਫਰੀ ਨਾ ਹੋਵੇ, ਕਿ ਬੰਦਾ ਬਿਲਕੁਲ ਕੁਛ ਨਾ ਮਨਾ ਕਰਦਾ ਹੋਵੇ।
ਹਾਂ ਵੀਰੇ, ਇੱਕ ਸਵਾਲ ਮੇਰਾ ਹੋਰ ਇਹਦੇ ਵਿੱਚ ਵੀ ਆਧਾਰ ਕਾਰਡ ਤੇ ਆਪਾਂ unsecured loan ਅਗਲੇ ਨੂੰ ਦੇ ਰਹੇ ਹਾਂ 50,000 ਤੋਂ 2 ਲੱਖ, ਇਹਦੇ ਵਿੱਚ ਫਿਰ ਜਿਵੇਂ ਆਪਾਂ ਕਿਸੇ ਨਾ ਕਿਸੇ ਬੈਂਕ ਤੋਂ ਜਾਂ NBFC company ਹੁੰਦੀਆਂ ਨੇ, ਆਪਾਂ ਵੀ ਉਹਨਾਂ ਤੋਂ ਪ੍ਰੋਵਾਈਡ ਕਰਾਵਾਂਗੇ, ਉਹਨਾਂ ਦੇ ਨਾ ਕਿਲੋਮੀਟਰ ਦੀ ਮਿਆਦ ਹੁੰਦੀ ਹੈ ਵੀ ਅਸੀਂ ਇੰਨੇ ਕੁ ਦਾਇਰੇ ਦੇ ਵਿੱਚ ਕਰਾਂਗੇ ਵੀ ਦਾ।
ਜੀ। ਜੀ। ਜੀ ਸਰ, ਇਹ ਜਿਹੜਾ ਅਨਸਿਕਿਉਰ ਹੈਗਾ ਆਪਣਾ ਆਧਾਰ ਕਾਰਡ ਵਾਲਾ ਲੋਨ, ਇਹ ਆਪਾਂ 100 ਕਿਲੋਮੀਟਰ ਦੇ ਏਰੀਆ ਕਵਰ ਕਰਦੇ ਹਾਂ ਜੀ।
ਓਕੇ।
ਯਾਨੀ ਕਿ ਡਿਸਟ੍ਰਿਕਟ ਦੀ ਗੱਲ ਕਰ ਲਈਏ ਤਾਂ ਪਟਿਆਲਾ ਹੋ ਗਿਆ ਜੀ, ਮਾਨਸਾ ਹੋ ਗਿਆ, ਸੰਗਰੂਰ, ਇੱਥੇ ਆਪਣਾ ਅਨਸਿਕਿਉਰ ਲੋਨ ਪ੍ਰੋਵਾਈਡ ਹੈ ਜੀ ਇਹ ਆਪਣਾ।
ਓਕੇ। ਓਕੇ, ਇਹਦੇ ਵਿੱਚ ਆਪਾਂ ਅਗਲੇ ਨੂੰ ਆਧਾਰ ਕਾਰਡ ਦੇ ਉੱਤੇ ਲੋਨ ਦੇ ਦਾਂਗੇ।
ਜੀ। ਲੋਨ, ਹਾਂਜੀ ਜੀ।
ਤੇ ਇਹਦਾ ਹੈਗਾ ਇਕੱਲਾ ਆਧਾਰ ਕਾਰਡ ਦੇ ਉੱਤੇ, ਅਨਸਕਿਉਰਡ ਦੇ ਵਿੱਚ ਹੋਰ ਕਿਹੜਾ ਲੋਨ ਕਰਨੇ ਆਪਾਂ?
ਅਨਸਿਕਿਉਰ ਦੇ ਵਿੱਚ ਜੀ ਹੋ ਗਿਆ ਗਾ, ਤੁਹਾਨੂੰ ਦੱਸਿਆ ਸੀਗਾ, ਇੱਕ ਲਾਲ ਰਜਿਸਟਰੀ ਵਾਲਾ ਲੋਨ ਹੋ ਜਾਂਦਾ, ਜਿਹੜੇ ਆਪਣੇ ਪਿੰਡਾਂ ਦੇ ਵਿੱਚ ਜਿਨ੍ਹਾਂ ਦੀ ਰਜਿਸਟਰੀ ਨਹੀਂ ਹੁੰਦੀ, ਠੀਕ ਹੈ ਜੀ, ਲਾਲ ਲਕੀਰ ਤੇ, ਹਾਂਜੀ, ਰੈੱਡ ਲਾਈਨ ਏਰੀਆ ਹੋ ਜਾਂਦਾ ਜਿਹੜਾ, ਉਹ ਉਹਨਾਂ ਤੇ ਆਪਾਂ 2 ਲੱਖ ਤੱਕ ਦਾ ਲੋਨ ਪ੍ਰੋਵਾਈਡ ਕਰਵਾ ਦੇਣਾ ਜੀ।
ਹਾਂ, ਰੈੱਡ ਲਾਈਨ ਏਰੀਆ ਕਹਿੰਦੇ ਨੇ। ਉਹਦੇ ਵਿੱਚ ਮਤਲਬ ਆਪਾਂ ਜੇ ਸਿਸਟਮੈਟਿਕ ਗੱਲ ਕਰੀਏ, ਰੈੱਡ ਲਾਈਨ ਦੇ ਵਿੱਚ ਰਜਿਸਟਰੀ ਨਹੀਂ ਹੁੰਦੀ, ਠੀਕ ਹੈ, ਪਰ ਆਪਾਂ ਉਹਨਾਂ ਦੇ ਮਤਲਬ ਕੀ ਲੈਂਦੇ ਹਾਂ, ਕਿਉਂਕਿ ਪ੍ਰੋਪਰਟੀ ਤਾਂ ਹੈ ਹੀ ਨਹੀਂ ਕੋਈ।
ਸਰ, ਉਹਨਾਂ ਦਾ ਇੱਕ ਅਸਟਾਮ ਬਣਿਆ ਹੁੰਦਾ ਗਾ ਉਹ ਘਰਾਂ ਦਾ, ਠੀਕ ਹੈ ਜੀ, ਤੇ ਉਹ ਪ੍ਰਾਪਰਟੀ ਦਾ, ਤੇ ਜੇ ਤਾਂ ਕਸਟਮਰ ਆਪਾਂ ਨੂੰ ਉਹ ਪ੍ਰੋਵਾਈਡ ਕਰਵਾ ਦੇ, ਨਹੀਂ ਆਪਾਂ ਉਹਨਾਂ ਦਾ ਇੱਕ ਅਸਟਾਮ ਤਿਆਰ ਕਰਵਾ ਲੈਣਾ ਜੀ, ਜਿਹਦੀ ਕਿ ਥੋੜ੍ਹੀ ਜਿਹੀ ਫੀਸ ਹੁੰਦੀ ਹੈਗੀ, ਤੇ ਉਹ ਫੀਸ ਦੇ ਨਾਲ ਆਪਾਂ ਉਹਨਾਂ ਦਾ ਅਸਟਾਮ ਤਿਆਰ ਕਰਵਾ ਕੇ ਜਿੰਨੇ ਫੈਮਿਲੀ ਮੈਂਬਰ ਨੇ ਪਰਿਵਾਰ ਦੇ ਵਿੱਚ 18 ਸਾਲ ਤੋਂ ਪਲੱਸ, ਉਹਨਾਂ ਦੇ ਸਾਰਿਆਂ ਦਾ ਪੈਨ ਕਾਰਡ, ਆਧਾਰ ਕਾਰਡ ਲੱਗੂਗਾ ਜੀ ਨਾਲ, ਉਹਨਾਂ ਦਾ ਸਿਬਲ ਵੀ ਚੈੱਕ ਹੋਊਗਾ, ਉਹਨਾਂ ਦੀ ਇਨਕਮ ਚੈੱਕ ਕਰਾਂਗੇ ਜੀ, ਠੀਕ ਹੈ।
ਹਾਂਜੀ। ਹਾਂਜੀ। ਓਕੇ। ਹਾਂਜੀ।
ਤੇ ਪਲੱਸ ਇੱਕ ਪਰਸਨ ਦਾ ਆਪਾਂ ਜਿਨ੍ਹਾਂ ਨੇ ਨਾਮ ਤੇ ਲੋਨ ਦੇ ਰਹੇ ਹੈਗੇ, ਉਹਨਾਂ ਦੇ ਚੈੱਕ ਲਾ ਕੇ ਆਪਾਂ ਉਹਨਾਂ ਨੂੰ ਲੋਨ ਪ੍ਰੋਵਾਈਡ ਕਰਵਾ ਦਾਂਗੇ।
ਉਹ ਜਿਹੜਾ ਪੈਸਾ ਯੂਜ਼ ਕਰ ਸਕਦਾ, ਉਹ ਘਰ ਦੇ ਲਈ ਯੂਜ਼ ਕਰ ਸਕਦਾ, ਕਿਉਂਕਿ ਰੈੱਡ ਲਾਈਨ ਦੇ ਵਿੱਚ।
ਬਿਲਕੁਲ ਜੀ, ਉਹ ਕਿਸੇ ਵੀ ਪਰਪਸ ਵਾਸਤੇ ਯੂਜ਼ ਕਰ ਸਕਦਾ ਉਸ ਪੈਸੇ ਨੂੰ, ਉਹ ਬਿਜ਼ਨਸ ਵਾਸਤੇ ਕਰ ਸਕਦਾ, ਪਰਸਨਲ ਕਿਤੇ ਵੀ ਯੂਜ਼ ਕਰ ਸਕਦਾ ਉਹ ਪੈਸੇ ਨੂੰ ਜੀ।
ਓਕੇ, ਇਹ ਆਪਣੇ ਅਨਸਕਿਉਰਡ ਦੇ ਦੋ ਪ੍ਰੋਡਕਟ ਹੋ ਗਏ ਜੀ ਜਿਹੜੇ ਆਪਾਂ ਫਿਲਹਾਲ ਹੁਣ ਕਰ ਰਹੇ ਹੈਗੇ।
ਜੀ। ਜੀ। ਜੀ, ਕਰ ਰਹੇ ਹਾਂ।
ਠੀਕ ਹੈ। ਇੱਕ ਹਾਊਸਿੰਗ ਲੋਨ ਦੀ ਆਪਾਂ ਥੋੜ੍ਹੀ ਬਹੁਤ ਚਰਚਾ ਕਰ ਲਈ, ਕਿਉਂਕਿ ਇਕੱਲੇ ਹਾਊਸ ਲੋਨ ਜਾਂ ਇਕੱਲਾ ਹੋਮ ਲੋਨ ਦੀ ਗੱਲ ਕਰੀਏ ਤਾਂ ਲੋਕਾਂ ਨੂੰ ਇਹਦੇ ਬਾਰੇ ਪ੍ਰੋਪਰ ਨਹੀਂ ਪਤਾ ਕਿ ਹੋਮ ਲੋਨ ਦੇ ਵਿੱਚ ਹੀ ਬਹੁਤ ਸਾਰੇ ਲੋਨ ਆ ਗਏ।
ਜੀ, ਇਹਦੇ ਵਿੱਚ ਆਪਣੇ ਕੋਲ ਹਾਊਸ ਲੋਨ ਦੇ ਵਿੱਚ ਜੇ ਗੱਲ ਕਰੀਏ ਜੀ, ਆਪਾਂ ਪਰਚੇਜ ਕੇਸ ਵੀ ਕਰਦੇ ਹਾਂ। ਹੁਣ ਕਿਸੇ ਕਸਟਮਰ ਨੂੰ ਨਹੀਂ ਪਤਾ ਹੁੰਦਾ, ਬਣਿਆ ਬਣਾਇਆ ਘਰ ਲੈ ਰਿਹਾ ਹੈਗਾ, ਠੀਕ ਆ, ਉਹਨੂੰ ਲੋਨ ਬਾਰੇ ਪਤਾ ਨਹੀਂ ਵੀ ਲੋਨ ਵੀ ਮਿਲ ਜਾਂਦਾ ਬਣੇ ਬਣਾਏ ਘਰ ਤੇ, ਠੀਕ ਹੈ ਜੀ।
ਹਾਂਜੀ।
ਉਹ ਵੀ ਪਰਚੇਜ ਕੇਸ ਵੀ ਆਪਾਂ ਕਰਵਾ ਕੇ ਦਿੰਦੇ ਹਾਂ ਜੀ, ਠੀਕ ਹੈ ਨਾ।
ਹੂੰ।
ਜਿਸ ਤੋਂ ਆਪਾਂ ਪ੍ਰਾਪਰਟੀ ਲੈ ਰਹੇ ਹਾਂ, ਉਸ ਦੇ ਨਾਮ ਆਪਾਂ ਲੋਨ ਉਹਨੂੰ ਜਾਊਗਾ ਜੀ, ਉਹਦੀ ਪੇਮੈਂਟ ਉਹਨੂੰ ਜਾਊਗੀ, ਠੀਕ ਹੈ ਨਾ।
ਠੀਕ ਹੈ।
ਤੇ ਜੇ ਆਪਾਂ ਨੇ ਪਲਾਟ ਲੈ ਕੇ ਵੀ ਆਪਾਂ ਨੂੰ ਹਾਊਸ ਪਾਉਣਾ, ਘਰ ਪਾਉਣਾ ਜੀ, ਤਾਂ ਉਹਦੇ ਵਾਸਤੇ ਵੀ ਲੋਨ ਪ੍ਰੋਵਾਈਡ ਆ, ਆਪਾਂ ਪਲਾਟ ਦਵਾ ਵੀ ਦੇਵਾਂਗੇ ਤੇ ਘਰ ਪਾਉਣ ਵਾਸਤੇ ਵੀ ਹੀ ਲੋਨ ਆਪਾਂ ਪ੍ਰੋਵਾਈਡ ਕਰਵਾ ਦਾਂਗੇ ਕਸਟਮਰ ਨੂੰ।
ਓਕੇ, ਮੈਂ ਵੀ ਤੁਹਾਨੂੰ ਥੋੜ੍ਹਾ ਬਹੁਤ ਦੱਸ ਦਿੰਦਾ, ਕਿਉਂਕਿ ਮੈਂ ਥੋੜ੍ਹਾ ਜਿਹਾ ਕੰਮ ਕੀਤਾ ਹੈ ਫਾਈਨਾਂਸ ਦੇ ਵਿੱਚ ਵੀਰੇ।
ਜੀ। ਜੀ।
ਇੱਕ ਕਹਿੰਦੇ ਵੀ ਸਭ ਤੋਂ ਸਸਤਾ ਲੋਨ ਹੋਮ ਲੋਨ ਹੀ ਹੁੰਦਾ ਜੇ ਆਪਾਂ ਗੱਲ ਕਰੀਏ, ਔਰ ਇਹਦੇ ਵਿੱਚ ਵਿਆਜ ਵੀ ਆਪਣਾ ਰਿਡਿਊਸਿੰਗ ਹੁੰਦਾ।
ਜੀ, ਸਭ ਤੋਂ ਸਸਤਾ ਹੁੰਦਾ ਜੀ। ਜੀ। ਰਿਡਿਊਸਿੰਗ ਸਰ।
ਰਿਡਿਊਸਿੰਗ ਬਾਰੇ ਥੋੜ੍ਹਾ ਦੱਸੋ, ਕਿਉਂਕਿ ਆਪਣੇ ਨਾ ਕਈ ਵਾਰ ਭਰਾ ਨਾ ਪਤਾ ਨਹੀਂ ਅਸਲ ਦੇ ਵਿੱਚ ਵੀ ਰਿਡਿਊਸਿੰਗ ਦਾ ਉਹਨਾਂ ਨੂੰ ਫਾਇਦਾ ਕੀ ਹੋਊ। ਕਿ ਫਲੈਟ ਤਾਂ ਚਲੋ ਆਪਾਂ ਨੂੰ ਪਤਾ ਹੀ ਹੈ, ਨੋਰਮਲ ਫਲੈਟ ਬਾਰੇ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਫਲੈਟ ਤੇ ਰਿਡਿਊਸਿੰਗ 'ਚ ਡਿਫਰੈਂਸ ਕੀ ਹੈ। ਵੀਰੇ ਥੋੜ੍ਹਾ ਜਿਹਾ ਦੱਸੋਗੇ ਹਾਈਲਾਈਟ ਆਪਣੇ ਮਤਲਬ ਆਮ ਭਾਸ਼ਾ ਦੇ ਵਿੱਚ, ਆਪਣੇ ਜਿੰਨੇ ਵੀ, ਕਿਉਂਕਿ ਆਪਣੇ ਪਿੰਡਾਂ ਵਾਲੇ ਜ਼ਿਆਦਾ ਟੱਚ 'ਚ ਹੋਣਗੇ ਆਪਣੇ ਨਾਲ।
ਰਿਡਿਊਸਿੰਗ ਸਰ, ਰਿਡਿਊਸਿੰਗ ਦੇ ਵਿੱਚ ਕੀ ਹੁੰਦਾ ਹੈਗਾ ਕਿ ਇੱਕ ਬੈਂਕ ਨੇ ਮੰਨ ਲਓ ਕਿਸ਼ਤਾਂ ਬਣਾਤੀਆਂ, ਇੱਕ ਸਾਲ ਦੀਆਂ ਉਹਨਾਂ ਨੇ ਕਿਸ਼ਤਾਂ ਬਣਾਤੀਆਂ। ਆਪਾਂ ਜੇ ਗੱਲ ਕਰੀਏ ਹਾਊਸ ਲੋਨ ਦੀ ਜਾਂ ਲੈਪ ਲੋਨ ਦੀ, ਉਹਦੇ ਵਿੱਚ ਕੀ ਆ, ਉਹਦੇ ਵਿੱਚ plus principal amount plus interest ਜਾਂਦਾ ਜੀ, ਠੀਕ ਹੈ ਜੀ।
ਜਾਂਦਾ ਜੀ, ਹਾਂਜੀ।
ਤੇ ਜਿਹੜੀ ਪ੍ਰਿੰਸੀਪਲ ਅਮਾਉਂਟ ਆ ਉਹ ਸਟਾਰਟਿੰਗ ਦੇ ਵਿੱਚ ਘੱਟ ਜਾਂਦੀ ਆ, ਤੇ ਜਿਹੜਾ ਵਿਆਜ ਦਾ ਜਿਹੜਾ ਉਹ ਥੋੜ੍ਹਾ ਵੱਧ ਜਾਂਦਾ ਜੀ।
ਵਿਆਜ ਹੁੰਦਾ ਉਹ ਥੋੜ੍ਹਾ ਜਾਂਦਾ।
ਉਹ ਜਿਉਂ-ਜਿਉਂ ਅੱਗੇ ਤੁਹਾਡੀਆਂ ਕਿਸ਼ਤਾਂ ਵੱਧਦੀਆਂ ਰਹਿਣਗੀਆਂ, ਟਾਈਮਿੰਗ ਵੱਧਦੀ ਰਹੂਗੀ ਅਤੇ ਤੁਹਾਡਾ ਜਿਹੜਾ ਪ੍ਰਿੰਸੀਪਲ ਅਮਾਊਂਟ ਵੱਧਦੀ ਜਾਊਗੀ, ਠੀਕ ਹੈ, ਇੰਟਰਸਟ ਘੱਟਦਾ ਜਾਊਗਾ।
ਹਾਂਜੀ,
ਐਂਡ 'ਤੇ ਜਾ ਕੇ ਯਾਨੀ ਕਿ ਪ੍ਰਿੰਸੀਪਲ ਅਮਾਊਂਟ ਤੁਹਾਡੀ ਰਹਿ ਜਾਂਦੀ ਹੈ, ਇੰਟਰਸਟ ਹੈ ਜਿਹੜਾ ਤੁਹਾਡਾ ਘੱਟ ਜਾਂਦਾ ਗਾ।
ਠੀਕ ਹੈ। ਜੇ ਆਪਾਂ ਆਮ ਭਾਸ਼ਾ 'ਚ ਗੱਲ ਕਰੀਏ ਨਾ, ਤੁਹਾਨੂੰ ਸਾਰਿਆਂ ਨੂੰ ਦੱਸ ਦਿੰਦਾ ਵੀ ਆਪਣਾ ਪੰਜਾਬੀ 'ਚ ਆਪਾਂ ਪ੍ਰਿੰਸੀਪਲ ਅਮਾਊਂਟ ਨੂੰ ਮੂਲ ਕਹਿ ਦਿੰਦੇ ਹਾਂ ਨਾ ਵੀਰੇ, ਮੂਲ ਰਾਸ਼ੀ।
ਜੀ ਜੀ ਜੀ
ਪੜ੍ਹਿਆ ਵੀ ਹੋਊਗਾ ਆਪਾਂ ਨੇ ਸਕੂਲਾਂ 'ਚ ਚਾਹੇ ਪੜ੍ਹਿਆ ਹੁੰਦਾ, ਅਸਲ ਦੇ ਵਿੱਚ ਪਤਾ ਨਹੀਂ ਹੁੰਦਾ, ਪੜ੍ਹਿਆ ਸਾਰਾ ਕੁਝ ਹੀ ਹੋਇਆ ਆਪਾਂ ਨੇ।
ਹਾਂ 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 ਪੰਜਾਬੀ ਸ਼ੁਰੂ ਛੋਟੇ ਹੁੰਦੇ ਪੜ੍ਹੇ ਜੀ।
ਉਹਦੇ ਵਿੱਚ ਕੀ ਹੈ, ਆਪਾਂ ਪੰਜਾਬੀ ਦੇ ਵਿੱਚ ਇੱਕ ਵਰਡ ਕਹਿੰਦੇ ਨੇ ਕੱਟਵਾਂ ਵਿਆਜ ਆ, ਹੈ ਨਾ।
ਕੱਟਵਾਂ ਵਿਆਜ।
ਜਿਵੇਂ ਜਿਵੇਂ ਤੁਹਾਡਾ ਸਮਾਂ ਬੀਤਦਾ ਜਾਊਗਾ ਲੋਨ 'ਤੇ, ਜਿਹੜੀ ਪਿੱਛੇ ਰਕਮ ਬਚੀ ਜਾਊਗੀ ਉਹਦੇ ਉੱਤੇ ਵਿਆਜ ਲੱਗਣਾ ਸ਼ੁਰੂ ਹੋ ਜਾਊਗਾ। ਮਤਲਬ ਜਿਵੇਂ ਜਿਵੇਂ ਘਟੀ ਜਾਊ, ਕੱਲ੍ਹ ਨੂੰ ਬਾਏ ਚਾਂਸ ਬੰਦਾ 6 ਮਹੀਨੇ ਬਾਅਦ ਕੁਛ ਕੁ ਪੈਸੇ ਇਕੱਠੇ ਭਰਦਾ ਵੀ ਹੈ, ਲੱਖ, 2 ਲੱਖ, 3 ਲੱਖ, ਤਾਂ ਜਿਹੜੀ ਮੂਲ ਅਸਲੀ ਕੀਮਤ ਹੈ ਉਹਦੇ ਵਿੱਚ ਜਿੰਨੀ ਪਿੱਛੇ ਅਮਾਊਂਟ ਬਚ ਗਈ, ਮੰਨ ਕੇ ਚਲੋ 10 ਲੱਖ ਦਾ ਲੋਨ ਹੈ ਜੀ, 6 ਕੁ ਮਹੀਨੇ ਬਾਅਦ ਬੰਦੇ ਦਾ ਮੂਡ ਬਣ ਗਿਆ ਕਿ ਮੈਂ 3 ਕੁ ਲੱਖ ਰੁਪਇਆ ਭਰ ਦਿੰਦਾ, ਪਿੱਛੇ ਰਹਿ ਗਿਆ 7 ਲੱਖ, ਤਾਂ ਜਿਹੜਾ ਵਿਆਜ ਹੈ ਰਿਡਿਊਸਿੰਗ ਵਿਆਜ 'ਚ ਤਾਂ ਸਿਰਫ ਉਹ 7 ਲੱਖ ਦੇ ਹਿਸਾਬ ਨਾਲ ਲੱਗੂਗਾ, ਹੈ ਨਾ।
ਜੀ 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 7 ਲੱਖ ਦੇ ਹਿਸਾਬ ਨਾਲ
ਪਰ ਜਿਹੜਾ ਫਲੈਟ ਹੁੰਦਾ ਉਹ ਥੋੜ੍ਹਾ ਜਿਹਾ ਉਲਟ ਹੁੰਦਾ ਹੈਗਾ।
ਉਹ ਉਲਟ ਹੁੰਦਾ ਜੀ,
ਉਹ ਜਿਵੇਂ 10 ਲੱਖ 'ਤੇ ਲੱਗਿਆ ਹੋਇਆ ਵਿਆਜ ਆ ਤਾਂ ਤੁਹਾਨੂੰ 10 ਲੱਖ ਦੇ ਹਿਸਾਬ ਦੇ ਨਾਲ ਹੀ ਜਦੋਂ ਤੱਕ ਲੋਨ ਚੱਲਦਾ ਰਹੂਗਾ ਉਹ ਭਰਨਾ ਹੀ ਪਊਗਾ।
ਭਰਨਾ ਹੀ ਪਏਗਾ ਤੁਹਾਨੂੰ।
ਅਤੇ ਹੋਮ ਲੋਨ ਦੀ ਗੱਲ ਕਰਦੇ ਹੋ ਤਾਂ ਹੋਮ ਲੋਨ ਦੇ ਵਿੱਚ ਕਿਹੜੇ ਕਿਹੜੇ ਪ੍ਰੋਡਕਟ ਨੇ ਭਰਾ ਨੇ ਦੋ ਚਾਰ ਦੱਸੇ ਨੇ, ਮੈਂ ਤੁਹਾਨੂੰ ਦੱਸ ਵੀ ਦਿੰਦਾ। ਇੱਕ ਤਾਂ ਆਪਾਂ ਜੇ ਕਿਸੇ ਨੇ ਇਕੱਲਾ ਪਲੋਟ ਖਰੀਦਣਾ ਹੈ, ਭਾਵੇਂ ਪਿੰਡ ਹੈ ਭਾਵੇਂ ਸ਼ਹਿਰ ਹੈ, ਕਰਵਾ ਦਾਂਗੇ।
ਪਲਾਟ ਖਰੀਦਣ ਵਾਸਤੇ ਵੀ ਜੀ, ਦੋਨੇ ਜੀ,
ਕਿਸੇ ਨੇ ਪਲੋਟ ਖਰੀਦ ਕੇ ਮਕਾਨ ਬਣਾਉਣਾ ਹੈ, ਆਪਾਂ ਉਹ ਵੀ ਕਰਾ ਦਾਂਗੇ, ਠੀਕ ਹੈ।
ਉਹਦੇ ਵਾਸਤੇ ਪ੍ਰੋਵਾਈਡ ਹੈ ਜੀ, ਕਰਵਾ ਦਿਓ
ਕਿਸੇ ਲਵੇ ਪਲਾਟ ਪਿਆ ਹੈਗਾ, ਘਰ ਬਣਾਉਣਾ ਹੈ, ਤਾਂ ਉਹ ਵੀ ਕਰਾ ਦਾਂਗੇ। ਘਰ ਬਣਾਉਣ ਦੇ ਵਿੱਚ ਸਭ ਤੋਂ ਵੱਡੀ ਵੀਰੇ ਮੇਨ ਦਿੱਕਤ ਪਤਾ ਕਿ ਲੋਕਾਂ ਨੂੰ ਕੀ ਲੱਗਦਾ, ਅਸੀਂ ਜੀ ਹਾਊਸਿੰਗ ਲੋਨ ਲੈ ਲਿਆ, ਬਟ ਅੱਜ ਬੈਂਕ ਵਾਲੇ ਸਾਨੂੰ ਇਹ ਚੀਜ਼ ਕਹਿ ਰਹੇ ਨੇ ਕਿ ਪੇਮੈਂਟ ਤੁਹਾਨੂੰ ਸਟੈਪ ਬਾਏ ਸਟੈਪ ਮਿਲੂਗੀ। ਉਹ ਚੀਜ਼ ਤੋਂ ਥੋੜ੍ਹਾ ਜਿਹਾ ਉਹ ਮਤਲਬ ਜਾਗਰੂਕ ਨਹੀਂ ਹੈਗੇ ਵੀ ਅਸਲ ਦੇ ਵਿੱਚ ਹੁੰਦੀ ਐਵੇਂ ਹੀ ਹੈ।
ਜੀ। ਤਿੰਨ ਪਾਰਟ ਦੇ ਵਿੱਚ ਸਰ ਪੇਮੈਂਟ ਹੁੰਦੀ ਹੈ ਤੁਹਾਡੀ ਉਹ, ਜਿੱਦਾਂ ਕਿ ਪਲਾਟ ਤੁਸੀਂ ਮੰਨ ਲਓ ਲੈ ਤੁਹਾਡਾ ਆਪਣਾ ਹੈਗਾ, ਉਹਦੇ ਵਿੱਚ ਤੁਸੀਂ ਉੱਤੇ ਹਾਊਸ ਲੋਨ ਕਰਵਾ ਰਹੇ ਹੋਗੇ, ਉਹਦੇ ਵਿੱਚ ਤੁਹਾਡੀਆਂ ਜਿਹੜੀਆਂ ਨਿਉਆਂ ਹੁੰਦੀਆਂ ਨੇ ਹੈਗੀਆਂ ਆਪਣੇ ਘਰ ਦੀਆਂ, ਤੁਹਾਨੂੰ ਉਹ ਕੱਢਣੀਆਂ ਤੁਹਾਡੇ ਵਾਸਤੇ ਜ਼ਰੂਰੀ ਨੇ ਹੈਗੀਆਂ।
ਹਾਂ ਹਾਂਜੀ,
ਫਸਟ ਪੇਮੈਂਟ ਹਾਂ ਜੀ ਆਪ ਕੱਢਣੀ ਨੇ ਕਸਟਮਰ ਨੇ।
ਉਹ ਬੰਦੇ ਨੂੰ ਆਪ ਕੱਢਣੀਆਂ ਨੇਗੀਆਂ।
ਤੁਹਾਡਾ ਲੋਨ ਅਪਰੂਵ ਹੋ ਗਿਆ ਹੈਗਾ, ਜਿਹੜੀ ਫਸਟ ਪੇਮੈਂਟ ਆ ਤੁਹਾਡੀ ਉਹ ਕੱਢਣ ਤੋਂ ਬਾਅਦ ਤੁਹਾਨੂੰ ਦੇਵਾਂਗੇ ਅਸੀਂ।
ਹਾਂਜੀ
ਜਿਹੜੀ ਸੈਕੰਡ ਪੇਮੈਂਟ ਹੈ ਉਹ ਤੁਹਾਡਾ ਜਦੋਂ ਤੁਹਾਡਾ ਲੈਟਰ ਪੈ ਗਿਆ ਘਰ ਦਾ, ਠੀਕ ਹੈ, ਉਦੋਂ ਦੇਵਾਂਗੇ।
ਹਾਂਜੀ,
ਥਰਡ ਪੇਮੈਂਟ ਹੈ ਕੰਪਲੀਟ ਕਰਤੇ ਹੋਏਗੀ ਜੀ ਤੁਹਾਡੀ, ਠੀਕ ਹੈ।
ਕੰਪਲੀਟ ਕਰਕੇ ਆਵਾਂ।
ਇਹਦੇ ਵਿੱਚ ਦੋ ਤਰ੍ਹਾਂ ਦਾ ਹੁੰਦਾ ਜੀ, ਜੇ ਤੁਸੀਂ ਮੰਨ ਕੇ ਚੱਲੋ ਪਹਿਲੀ ਜਿਹੜੀ ਪੇਮੈਂਟ ਹੈ ਉਹ ਆਪਣੀ ਚਲੀ ਗਈ, ਉਹਦਾ ਕਈ ਬੈਂਕਾਂ ਦਾ ਇੱਦਾਂ ਸਿਸਟਮ ਪਾਲਿਸੀ ਹੈ ਜੀ, ਉਹਦੇ ਵਿੱਚ ਪਹਿਲਾਂ ਵਿਆਜ ਆਉਂਦਾ ਗਾ ਮੰਥਲੀ। ਕਈ ਬੈਂਕਾਂ ਦਾ ਇੱਦਾਂ ਦੀ ਪਾਲਿਸੀ ਹੈਗੀ, ਉਹਦੇ ਵਿੱਚ ਕੀ ਹੈ ਕਿ ਤੁਸੀਂ ਉਹਦੀ ਕਿਸ਼ਤ ਬਣਾ ਦਿੰਦੇ ਹੈਗੇ, ਫਸਟ ਪੇਮੈਂਟ ਚਲੀ ਗਈ ਉਹਦੀਆਂ ਕਿਸ਼ਤਾਂ ਬਣਾਤੀਆਂ, ਜਦੋਂ ਸੈਕਿੰਡ ਪੇਮੈਂਟ ਤੁਹਾਡੀ ਆ ਗਈ ਉਹਦੀਆਂ ਕਿਸ਼ਤਾਂ ਪਲੱਸ ਕਾਊਂਟ ਕਰਕੇ ਉਹਨਾਂ ਨੇ ਉਹਦੀ ਪੇਮੈਂਟ ਬਣਵਾਤੀ।
ਹਾਂ, ਉਹ ਐਡਜਸਟਮੈਂਟ ਡਿਪੈਂਡ ਕਰਦਾ।
ਉਹ ਐਡਜਸਟਮੈਂਟ ਕਰਦੇ ਰਹਿੰਦੇ ਹੈਗੇ। ਜੀ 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 ਠੀਕ ਹੈ ਜੀ।
ਠੀਕ ਹੈ, ਕਰਦੇ ਰਹਿੰਦੇ। ਇੱਕ ਵੀਰੇ ਸਭ ਤੋਂ ਮੇਨ ਚੀਜ਼ ਹੋ ਜਾਂਦੀ ਹੈ ਹਾਊਸਿੰਗ ਲੋਨ ਦੇ ਵਿੱਚ, ਮੇਰਾ ਵੀ ਸਵਾਲ ਹੈ, ਉਹਦੇ ਨਾਲ ਨਾਲ ਜਿਹੜੇ ਆਪਾਂ ਨੂੰ ਦੇਖ ਰਹੇ ਨੇ ਉਹਨਾਂ ਦਾ ਸਵਾਲ ਹੈ। ਉਹਨਾਂ ਦੀ ਇੱਕ ਤਾਂ ਕੰਡੀਸ਼ਨ ਹੁੰਦੀ ਹੈ ਕਿ ਲਵੇ ਘਰ ਹੋਣੇ ਚਾਹੀਦੇ ਨੇ।
ਜੀ
ਕਿਸੇ ਦਾ ਘਰ ਖੇਤ 'ਚ ਹੈ, ਹੁਣ ਉੱਥੇ ਤਾਂ ਲੋਨ ਹੁੰਦਾ ਨਹੀਂ, ਹੋਮ ਲੋਨ ਦੀ ਗੱਲ ਕਰੀਏ ਜੇ, ਵੀ ਉੱਥੇ ਆਪਾਂ ਅਗਲੇ ਨੂੰ ਕਿਹੜੇ ਪ੍ਰੋਡਕਟ ਦੇ ਵਿੱਚ ਲੋਨ ਦੇ ਸਕਦੇ ਹਾਂ?
ਜੀ ਜੀ
ਲੈਪ ਕਰਾ ਦਾਂਗੇ ਉੱਥੇ?
ਜੀ ਉੱਥੇ ਲੈਪ ਹੋ ਜਾਏਗਾ। ਲੈਪ ਆਪਾਂ ਮਤਲਬ 1 ਕਿਲੋਮੀਟਰ ਦਾ ਜਿਹੜਾ ਏਰੀਆ ਕਵਰ ਕਰ ਦਿੰਦੇ ਹੈਗੇ। ਜਿੱਦਾਂ ਕਿ ਹੁਣ ਆਪਣੇ ਪ੍ਰਾਪਰਟੀ ਆ ਗਈ, ਜਿੱਦਾਂ ਮਤਲਬ ਪਿੰਡ ਤੋਂ 1 ਕਿਲੋਮੀਟਰ ਦੂਰ ਆ ਗਈ, ਠੀਕ ਹੈ ਨਾ, ਐਗਰੀਕਲਚਰ ਦੇ ਵਿੱਚ ਆ, ਉਹਦੀ ਰਜਿਸਟਰੀ ਹੋਣੀ ਚਾਹੀਦੀ ਹੈ ਜੀ, ਉਹਦੇ ਵਿੱਚ ਆਪਾਂ ਲੈਪ ਕੇਸ ਕਰ ਦਾਂਗੇ।
ਹੂੰ ਹਾਂ, ਕਈ ਲੋਕਾਂ ਨੂੰ ਨਾ ਪਤਾ ਨਹੀਂ ਅਸਲ ਦੇ ਵਿੱਚ, ਕਹਿੰਦੇ ਨੇ ਕਿਉਂਕਿ ਯਾਰ ਵੀਰੇ ਹੋ ਜਾਂਦਾ ਹੈ, ਠੀਕ ਹੈ, ਕਿਉਂਕਿ ਕੰਡੀਸ਼ਨ ਨੇ ਹੈਗੀਆਂ ਇਹ ਬੈਂਕਾਂ ਦੇ।
ਜੀ ਜੀ ਜੀ
ਅਗਲਾ ਕਹਿੰਦਾ ਜੀ ਤੁਸੀਂ ਹਾਊਸਿੰਗ ਲੋਨ ਲੈਣਾ ਹੈ, ਹੋਮ ਲੋਨ ਲੈਣਾ ਹੈਗਾ, ਤਾਂ ਤੁਹਾਡੇ ਘਰ ਦੇ ਲਵੇ ਤਿੰਨ ਚਾਰ ਘਰ ਹੋਣੇ ਚਾਹੀਦੇ ਨੇ, ਪ੍ਰੋਪਰ ਰਸਤਾ ਹੋਵੇ, ਕੁਝ ਵੀ ਲਾ ਲਓ ਹਨਾ। ਬਾਕੀ ਸ਼ਹਿਰਾਂ 'ਚ ਤਾਂ ਹੋ ਜਾਂਦਾ ਆਮ, ਪਿੰਡਾਂ ਪੁੰਡਾਂ ਥੋੜ੍ਹੀ ਦਿੱਕਤ ਜ਼ਿਆਦਾ ਹੋ ਜਾਂਦੀ ਹੈਗੀ।
ਜੀ, ਹੋ ਜਾਂਦਾ ਜੀ,
ਤੁਹਾਡਾ ਅਲੱਗ ਤੋਂ ਕਿਤੇ ਕੋਈ ਪਲਾਟ ਪਿਆ ਹੈ, ਅਲੱਗ ਤੋਂ ਕੋਈ ਘਰ ਪਿਆ, ਤਾਂ ਤੁਸੀਂ ਉੱਥੇ ਲੈਪ ਲੋਨ ਕਰਵਾ ਸਕਦੇ ਹੋ।
ਕਰਵਾ ਸਕਦੇ ਹੋ ਲੈਪ।
ਹੋਮ ਲੋਨ ਦੇ ਵਿੱਚ ਆਪਾਂ ਬੰਦੇ ਦੀ ਪ੍ਰੋਫਾਈਲ ਦੇ ਵਿੱਚ ਕੀ ਕੁਝ ਦੇਖਦੇ ਹੈਗੇ?
ਉਹਦੇ ਵਿੱਚ ਸਰ ਆਪਾਂ ਸਾਰੀਆਂ ਪ੍ਰੋਫਾਈਲ ਮਤਲਬ ਉਹਦੇ ਵਿੱਚ ਐਡ ਕਰ ਦਿੰਦੇ ਹਾਂ, ਚਾਹੇ ਕਸਟਮਰ ਲੇਬਰ ਕਰ ਰਿਹਾ ਜੀ, ਚਾਹੇ ਕੋਈ ਸੈਲਡ ਪਰਸਨ ਹੈਗਾ, ਠੀਕ ਹੈ, ਚਾਹੇ ਕੋਈ ਬਿਜ਼ਨਸ ਕਰ ਰਿਹਾ ਹੈਗਾ, ਸਾਰੀਆਂ ਪ੍ਰੋਫਾਈਲ ਆਪਾਂ ਕਾਊਂਟ ਕਰ ਲੈਣਗੇ।
ਹਾਂ, ਓਕੇ।
ਜਿੰਨੇ ਵੀ ਪਰਿਵਾਰ ਦੇ ਵਿੱਚ ਜਿੰਨੇ ਵੀ ਪਰਸਨ ਆਪਣੇ ਕਸਟਮਰ ਇਨਕਮ ਆ ਰਹੀ ਹੈ ਉਹਨਾਂ ਨੂੰ, ਉਹ ਸਾਰੀ ਕਾਊਂਟ ਕਰਾਂਗੇ
ਇਹਦੇ ਵਿੱਚ ਵੀਰੇ ਜਿਵੇਂ ਕਿਸੇ ਦੁਕਾਨਦਾਰ ਬੰਦਾ ਹੈ, ਉਹਦੀ ਤਾਂ ਇਨਕਮ ਸਟਰੋਂਗ ਹੀ ਹੈ, ਕੋਈ ਸੈਲਰੀ ਕਰਦਾ ਮਹੀਨੇ ਬਾਅਦ ਵੈਸੇ ਲੈ ਪੈ ਰਹੀ ਹੈ।
ਜੀ। ਉਹਨਾਂ ਦੇ ਹੈਗੀ ਹੈ ਜੀ। ਜੀ
ਆਪਣੇ ਕਿਸੇ ਭਰਾ ਦਾ ਸੁਪਨਾ ਹੁੰਦਾ ਕਿ ਯਾਰ ਮੈਂ ਚਲੋ ਲੋਕਲ ਕੰਮ ਕਰ ਰਿਹਾ ਗਾ, ਪਰ ਉਹਦੇ ਕੋਲ ਕੋਈ ਇਨਕਮ ਪ੍ਰੂਫ ਨਹੀਂ ਹੈਗਾ ਪ੍ਰੋਪਰ, ਬਟ ਉਹ ਕਹਿੰਦਾ ਕਿ ਮੈਂ ਜੇ ਹਾਊਸਿੰਗ ਲੋਨ ਲੈਣਾ ਵੀ ਮੈਂ ਉਹਨਾਂ ਦੀ ਆਪਾਂ ਅਸੈਪਟੇਬਲ ਕਰ ਲੈਂਦੇ ਹਾਂ ਪ੍ਰੋਫਾਈਲ।
ਜੀ ਸਰ ਜੀ। ਜੀ ਬਿਲਕੁਲ ਅਸੈਪਟੇਬਲ ਹੋਊਗੀ, ਚਾਹੇ ਕੋਈ ਰੇਹੜੀ ਵੀ ਲਾ ਰਿਹਾ ਜੀ, ਇੱਕ ਜੂਸ ਦੀ ਰੇਹੜੀ ਲਾ ਰਿਹਾ, ਉਹਦਾ ਵੀ ਅਸੀਂ ਹਾਊਸ ਲੋਨ ਕਰਵਾ ਕੇ ਦੇਵਾਂਗੇ ਜੀ, ਬਿਲਕੁਲ ਹੋਏਗਾ ਜੀ, ਜੀ ਕਰਵਾ ਕੇ ਦੇਵਾਂਗੇ ਸਰ।
ਹਾਂ, ਜੂਸ ਦੀ ਰੇਹੜੀ ਵਾਲਾ ਵੀ ਉਹ ਕਰਵਾ ਦਾਂਗੇ, ਕੋਈ ਚੱਕਰ ਨਹੀਂ ਹੈ ਨਾ। ਠੀਕ ਹੈ,
ਹਾਂਜੀ, ਕਿਸੇ ਵੀ ਤਰ੍ਹਾਂ ਦਾ ਕੰਮ ਕਰਦਾ ਗਾ, ਚਾਹੇ ਉਹ ਲੇਬਰ ਕਰ ਰਿਹਾ ਹੈਗਾ, ਹਾਂ ਕਰਦਾ ਹੋਣਾ ਚਾਹੀਦਾ, ਇਹ ਨਾ ਹੋਵੇ ਕਿ ਬੰਦਾ ਫ੍ਰੀ ਹੋਵੇ, ਠੀਕ ਹੈ ਜੀ।
ਓਕੇ। ਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਇੱਕ ਮੇਨ ਹੈਗਾ, ਆਪਣੇ ਕਿਸੇ ਭਰਾ ਨੇ ਕੰਮਕਾਰ ਸ਼ੁਰੂ ਕਰਨਾ, ਪੈਸੇ ਹੈ ਨਹੀਂ, ਤੇ ਫਿਰ ਉਹ ਚੀਜ਼ ਆ ਗਈ ਸਭ ਤੋਂ ਅਮੀਰ ਬਣਨ ਦੇ ਤਰੀਕੇ ਲਾ ਲਓ ਵੀ ਲੋਨ ਲੈ ਕੇ ਬੰਦਾ ਬਿਜ਼ਨਸ ਸ਼ੁਰੂ ਕਰਨਾ ਚਾਹੁੰਦਾ ਹੈਗਾ, ਵੀ ਆਪਾਂ ਉਹਨੂੰ ਕਿਹੜੇ ਕਿਹੜੇ ਲੋਨ ਪ੍ਰੋਵਾਈਡ ਕਰਾਵਾਂਗੇ ਬਿਜ਼ਨਸ ਦੀ ਕੈਟਾਗਰੀ ਦੇ ਵਿੱਚ ਗੱਲ ਕਰੀਏ।
ਜੀ ਜੀ ਜੀ। ਬਿਜ਼ਨਸ ਦੇ ਵਿੱਚ ਜੀ ਆਪਾਂ ਉਹਦੇ ਵਿੱਚ ਪ੍ਰਾਪਰਟੀ ਲੋਨ ਹੋ ਗਿਆ ਕਿ ਆਪਾਂ ਜਿੱਦਾਂ ਕਿ ਆਪਾਂ ਲੈਪ ਲੋਨ ਵੀ ਗੱਲ ਕਰ ਲਈਏ, ਉਹਦੇ ਵਿੱਚ ਆਪਣੇ ਕੋਲ ਰਜਿਸਟਰੀ ਦੇ ਦੇ ਕਸਟਮਰ, ਆਪਾਂ ਉਹਨੂੰ ਮਤਲਬ ਬਿਜ਼ਨਸ ਲੋਨ ਦੇ ਦਾਂਗੇ, ਠੀਕ ਹੈ ਨਾ, ਉਹ ਅਗਲਾ ਇੱਕ ਨਵਾਂ ਬਿਜ਼ਨਸ ਸਟਾਰਟ ਕਰ ਸਕਦਾ ਹੈਗਾ, ਠੀਕ ਹੈ।
ਹਾਂ, ਓਕੇ।
ਆਪਾਂ ਉਹਨਾਂ ਦੀ ਪਲੱਸ ਇਨਕਮ ਕਾਊਂਟ ਕਰ ਲਾਂਗੇ, ਠੀਕ ਹੈ, ਨਾਲ ਰਜਿਸਟਰੀ ਲਾ ਕੇ ਜੀ।
ਬਾਈ ਚਾਂਸ ਕਿਸੇ ਬੰਦੇ ਕੋਲ ਜੇ ਪ੍ਰੋਪਰਟੀ ਨਹੀਂ ਹੈਗੀ ਤੇ ਉਹ ਕਹਿੰਦਾ ਜਿਵੇਂ ਮੈਂ ਹੈਗਾ, ਚਲੋ ਵੀ ਮੇਰੇ ਕੋਲ ਹੈ ਨਹੀਂ, ਪ੍ਰੋਪਰਟੀ ਨਹੀਂ ਹੈਗੀ, ਮੈਂ ਕੋਈ ਬਿਜ਼ਨਸ ਸ਼ੁਰੂ ਕਰਨਾ ਹੈਗਾ, ਵੀ ਮੇਰੇ ਲਈ ਕੋਈ unsecured loan ਬਿਜ਼ਨਸ ਦੇ ਵਿੱਚ ਕੋਈ ਹੈ ਇੱਦਾਂ ਦਾ ਕੋਈ ਪ੍ਰੋਡਕਟ ਆਪਣੇ ਕੋਲ?
ਜੀ ਅਨਸਿਕਿਉਰ ਦੇ ਵਿੱਚ ਤਾਂ ਸਰ ਤੁਹਾਨੂੰ ਪਹਿਲਾਂ ਹੀ ਮੈਂ ਪ੍ਰੋਡਕਟ ਦੱਸ ਚੁੱਕਿਆ ਗਾ, ਉਹੀ ਪ੍ਰੋਡਕਟਾਂ ਦੇ ਹੋ ਗਿਆ ਅਨਸਿਕਿਉਰ ਜੀ।
ਠੀਕ ਹੈ, ਉਹ 50,000 ਤੋਂ 2 ਲੱਖ ਵਾਲਾ ਆਧਾਰ ਕਾਰਡ ਤੁਸੀਂ ਮੈਨੂੰ ਦੇ ਦੋਗੇ?
ਜੀ 2 ਲੱਖ ਵਾਲਾ ਜੀ ਜੀ ਜੀ
ਓਕੇ। ਅੱਛਾ, ਜੇ ਮੇਰੇ ਕੋਲ ਕੋਈ ਦੁਕਾਨ ਹੈਗੀ ਹੈ, ਮੇਰੇ ਨਾਮ 'ਤੇ ਹੈ, ਮੇਰੇ ਨਾਮ 'ਤੇ ਰਜਿਸਟਰੀ ਹੈ, ਤਾਂ ਤੁਸੀਂ ਉਹਦੇ ਵਿੱਚ ਮੈਨੂੰ ਬਿਜ਼ਨਸ ਲੋਨ ਦੇ ਦੋਗੇ?
ਜੀ ਦੇ ਦਾਂਗੇ ਤੁਹਾਨੂੰ।
ਉਹਦੇ ਵਿੱਚ ਬਸ ਪ੍ਰੋਫਾਈਲ ਕੀ ਹੋਣੀ ਚਾਹੀਦੀ, ਮੇਰੇ ਲਈ ਕੋਈ ਪ੍ਰੋਪਰਟੀ ਹੋਣੀ ਚਾਹੀਦੀ ਹੈ।
ਤੁਹਾਡੇ ਕੋਲ ਪ੍ਰਾਪਰਟੀ ਚਾਹੇ ਤੁਹਾਡੀ ਮਤਲਬ ਜਿਹੜੀ ਜਗ੍ਹਾ ਤੁਹਾਡੀ ਉਹ ਰਜਿਸਟਰੀ ਨਾ ਵੀ ਹੋਵੇ ਤੁਹਾਡੇ ਨਾਂ 'ਤੇ, ਤੁਹਾਡੀ ਦੁਕਾਨ ਹੋਵੇ, ਤੁਹਾਡੇ ਕੋਲ ਇੱਕ ਸਰਟੀਫਿਕੇਟ ਹੋਣਾ ਚਾਹੀਦਾ, ਜਿਹਨੂੰ ਉੱਦਮ ਸਰਟੀਫਿਕੇਟ ਕਹਿੰਦੇ ਨੇ ਆਪਾਂ, 1 ਸਾਲ ਪੁਰਾਣਾ, ਅਤੇ ਜੇ ਤੁਹਾਡੇ ਕੋਲ ITR ਹੈਗੀ ਨੇ ਤਾਂ ਵੀ ਤੁਹਾਨੂੰ ਅਸੀਂ ਲੋਨ ਉਹਦੇ ਵਿੱਚ ਕਰਵਾ ਦਾਂਗੇ ਜੀ।
ਹਾਂ, ਓਕੇ, ਬਸ ਉਹ ਆਪਣੇ ਡਾਕੂਮੈਂਟ ਵਗੈਰਾ ਪ੍ਰੋਪਰ ਪੂਰੇ ਹੋਣੇ ਚਾਹੀਦੇ ਨੇ, ਆਪਾਂ ਉਹ ਕਰਵਾ ਦਾਂਗੇ।
ਜੀ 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 ਜੀ
ਹਾਊਸਿੰਗ ਲੋਨ ਹੋ ਗਿਆ ਵੀਰੇ, ਲੈਪ ਹੋ ਗਿਆ ਤੇ ਅਨਸਿਕਿਉਰਡ ਹੋ ਗਿਆ, ਤੇ ਇਸ ਤੋਂ ਇਲਾਵਾ ਆਪਾਂ ਕਹਿੰਦੇ ਵੀ ਵਹੀਕਲ ਲੋਨ ਵੀ ਕਹਿ ਦਿੰਦੇ।
ਲੈਪ ਹੋ ਗਿਆ ਜੀ, ਹਾਂ, ਵਹੀਕਲ ਲੋਨ ਆਪਣੇ ਕੋਲ ਟੂ ਵੀਲਰ ਦੇ ਵਿੱਚ ਹੈਗਾ ਜੀ, ਆਪਾਂ ਪੁਰਾਣੇ 'ਤੇ ਵੀ ਕਰ ਦਿੰਦੇ ਹੈਗੇ ਅਤੇ ਨਿਊ 'ਤੇ ਵੀ ਕਰਦੇ ਹਾਂ ਜੀ। ਕਮਰਸ਼ੀਅਲ ਦੇ ਵਿੱਚ ਹੋ ਗਿਆ ਗਾ, ਜਿਵੇਂ ਟਰੱਕਿੰਗ ਲੋਨ ਹੋ ਗਏ ਜੀ, ਅਤੇ ਆਪਣੇ ਕੋਲ ਟੂ ਵੀਲਰ ਵਾਲਾ ਹੋ ਗਿਆ ਜੀ, ਸੈਕਿੰਡ ਕੰਬਾਈਨ ਲੋਨ ਹੋ ਗਿਆ, ਟਰੈਕਟਰ ਲੋਨ ਹੋ ਗਿਆ, ਕਾਰ ਲੋਨ ਹੋ ਗਿਆ ਜੀ।
ਠੀਕ ਹੈ। ਕਿਸੇ ਨੇ ਨਵਾਂ ਵੀ ਖਰੀਦਣਾ, ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ, ਤੇ ਜਿਨ੍ਹਾਂ ਨੇ ਪੁਰਾਣਾ ਆਲਰੇਡੀ ਘਰੇ ਹੈਗਾ ਹੈਗਾ ਉਹਦੇ ਇੱਕ ਚੀਜ਼ ਹੋਰ ਹੈ ਵੀਰੇ, ਇਹ 'ਚ ਫਾਇਦਾ ਹੋ ਜਾਊਗਾ।
ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ। ਪੁਰਾਣੇ, ਹਾਂਜੀ
ਮੰਨ ਕੇ ਚੱਲੋ ਕਿਸੇ ਭਰਾ ਕੋਲ ਕੋਈ ਗੱਡੀ ਖੜ੍ਹੀ ਹੈ, ਹੈ ਨਾ, ਉਹ ਚਲਾ ਰਿਹਾ ਪਰ ਉਹਨੂੰ ਘੱਟ ਚੱਲ ਰਹੀ ਹੈ, ਘਰੇ ਖੜ੍ਹੀ ਹੈ ਵੈਸੇ ਹੀ ਲਾ ਲੈ, ਪਰ ਉਹਨੂੰ ਉਹ ਤੋਂ ਜੇ ਆਪਾਂ ਲੋਨ ਲਈਏ, ਉਹ ਪੈਸੇ ਤੋਂ ਆਪਾਂ ਇਨਕਮ ਵੀ ਜਨਰੇਟ ਕਰ ਸਕਦੇ ਹਾਂ।
ਜੀ। ਜੀ ਜੀ, ਕਰ ਸਕਦੇ ਹਾਂ ਬਿਲਕੁਲ ਜੀ।
ਜੇ ਇਹਨਾਂ ਦੇ ਜੇ ਗੱਲ ਕਰੀਏ, ਰੇਟ ਆਫ ਇੰਟਰਸਟ ਵਗੈਰਾ ਕੀ ਰਹਿੰਦਾ, ਵੇਰੀਏਬਲ ਕੀ ਵਗੈਰਾ 'ਚ ਹੁੰਦੇ ਨੇ,
ਇਹਨਾਂ ਦਾ ਸਰ ਆਪਾਂ ਜੇ ਓਲਡ 'ਤੇ ਗੱਲ ਕਰੀਏ ਤਾਂ 14 ਤੋਂ 15 'ਤੇ ਆਪਾਂ ROI 'ਤੇ ਯਾਨੀ ਕਿ ਕਰਵਾ ਕੇ ਦੇ ਦਿੰਦੇ ਹੈਗੇ, ਯਾਨੀ ਕਿ ਜਿਹੜੇ ਪੁਰਾਣਾ ਓਲਡ ਹੈਗਾ ਜੀ।
ਕਿਹੜੇ ਪ੍ਰੋਡਕਟ ਦੇ ਵਿੱਚ? ਓਕੇ, ਠੀਕ ਹੈ। ਤੇ ਅਨਸਿਕਿਉਰਡ ਦੇ ਵਿੱਚ ਕੀ ਰਹਿੰਦਾ ਹੈਗਾ, ਕੁਛ ਆਈਡੀਆ ਹੈਗਾ?
ਅਨਸਿਕਿਉਰ ਕਿੱਦਾਂ ਜੀ?
ਅਨਸਿਕਿਉਰ ਦੇ ਵਿੱਚ ROI?
ਅਨਸਿਕਿਉਰ ਦੇ ਵਿੱਚ ਸਰ ਰਹਿੰਦਾ ਹੈਗਾ ਆਪਣਾ 24 ਤੋਂ ਲੈ ਕੇ ਜੀ, ਠੀਕ ਹੈ, 27 28 ਦੇ ਵਿੱਚ ਰਹਿੰਦੀ ਹੈ ਜੀ।
ਓਕੇ, ਉਹ ਡਿਪੈਂਡ ਵੀ ਕਰਦਾ ਬੰਦੇ ਦੀ ਪ੍ਰੋਫਾਈਲ ਕਿਵੇਂ।
ਉਹ ਡਿਪੈਂਡ ਪ੍ਰੋਫਾਈਲ 'ਤੇ ਡਿਪੈਂਡ ਕਰਦਾ ਹੈਗਾ, ਜਿੱਦਾਂ ਕਿ ਕੋਈ ਹੁਣ ਸੈਲਡ ਪਰਸਨ ਹੈਗਾ, ਉਹਨਾਂ ਦੀ ROI 13 14 ਦੇ ਵੀ ਆ ਜਾਂਦੀ ਹੈ ਜੀ, ਠੀਕ ਹੈ ਨਾ।
ਠੀਕ ਹੈ।
ਪਰ ਜਿਹੜੇ ਆਧਾਰ ਕਾਰਡ ਵਾਲਾ ਹੋ ਗਿਆ ਜੀ, ਉਹ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਹੈਗਾ, ਥੋੜ੍ਹਾ ਜਿਹਾ ਉਹਦੇ ਵਿੱਚ ROI ਥੋੜ੍ਹੀ ਜ਼ਿਆਦਾ ਹੁੰਦੀ
ਇੱਕ ਸਭ ਤੋਂ ਮੇਨ ਸਵਾਲ ਤਾਂ ਰਹਿ ਗਿਆ ਵਿੱਚ, ਸ਼ੁਰੂ 'ਚ ਪੁੱਛਣਾ ਚਾਹੁੰਦਾ ਸੀਗਾ ਵੀ ਆਪਾਂ ਜੋ ਅਗਲੇ ਦਾ ਖਰਚਾ ਪਾਣੀ ਲੈਂਦੇ ਹਾਂ, ਅਗਲੇ ਨੂੰ ਕਰਵਾ ਕੇ ਦਿੰਦੇ ਹੈਗੇ, ਹੈ ਨਾ, ਤੇ ਉਹਦੇ ਵਿੱਚ ਆਪਣੇ ਚਾਰਜਸ ਐਡਵਾਂਸ ਤੇ ਨਹੀਂ ਹੈਗੇ ਕੁਛ?
ਜੀ। ਜੀ ਨਹੀਂ ਸਰ, ਉਹਦੇ ਵਿੱਚ ਆਪਣੇ ਕੋਈ ਐਡਵਾਂਸ ਚਾਰਜਿਸ ਨਹੀਂ ਹੈਗੇ। ਆਪਾਂ ਜਦੋਂ ਫਾਈਲ ਡਿਸਪਰਸ ਹੋਊਗੀ ਆਪਾਂ ਆਪਣੀ ਫੀਸ ਉਦੋਂ ਲੈਣੀ ਹੈ ਜੀ, ਉਸ ਤੋਂ ਪਹਿਲਾਂ ਆਪਾਂ ਕੋਈ ਫੀਸ ਨਹੀਂ ਲੈਣੀ, ਠੀਕ ਹੈ।
ਠੀਕ ਹੈ।
ਜਿਹੜੇ ਸਿਕਿਉਰ ਲੋਨ ਹੋ ਗਏ ਸਰ, ਉਹਦੇ ਵਿੱਚ ਜਿਹੜੀ ਲੌਗਇਨ ਫੀਸ ਹੁੰਦੀ ਹੈਗੀ, ਬੈਂਕਿੰਗ ਦਾ ਜੋ ਖਰਚਾ ਹੋ ਗਿਆ ਕੰਪਨੀ ਦਾ, ਉਹ ਸਰ ਉਹ ਕਸਟਮਰ ਨੇ ਦੇਣਾਗਾ।
ਉਹ ਤਾਂ ਕਸਟਮਰ ਨੂੰ ਪੇ ਕਰਨੇ ਪੈਣਗੇ। ਹਾਂ,
ਆਪਣਾ ਚਾਰਜਿਸ ਆਪਾਂ ਡਿਸਪਰਸ ਤੋਂ ਬਾਅਦ ਹੀ ਲੈਂਦੇ ਹਾਂ। ਅਤੇ ਸਰ ਸਭ ਤੋਂ ਆਪਾਂ ਜੇ ਗੱਲ ਕਰੀਏ ਪੂਰੇ ਪੰਜਾਬ ਦੇ ਵਿੱਚੋਂ ਤਾਂ ਸਭ ਤੋਂ ਘੱਟ ਚਾਰਜਿਸ ਆਪਾਂ ਲੈ ਰਹੇ ਹਾਂ।
ਸਭ ਤੋਂ ਆਪਾਂ ਲੈ ਰਹੇ ਹੈਗੇ।
ਜੀ ਜੀ ਜੀ, ਸਭ ਤੋਂ ਘੱਟ
ਤੇ ਮੇਨ ਚੀਜ਼ ਹੋ ਵੀ ਜਾਂਦੀ ਹੈ ਵੀਰੇ, ਪਤਾ ਕੀ ਚੱਕਰ ਪੈਂਦਾ, ਹੁਣ ਮੰਨ ਕੇ ਚੱਲੋ ਕੋਈ ਆਪਣਾ ਭਰਾ ਹੈਗਾ ਇੱਦਾਂ ਦਾ ਵੀ ਕਿਉਂਕਿ ਲੋਨ ਦੋ ਤਰੀਕੇ ਦੇ, ਇੱਕ ਤਾਂ ਬੰਦਾ ਹੁੰਦਾ ਨਾ ਮਜਬੂਰ ਆ, ਇੱਕ ਜਾਂ ਕਿਸੇ ਨੇ ਆਪਣਾ ਇਨਕਮ ਵਧਾਉਣੀ ਹੈ, ਹੈ ਨਾ, ਤੇ ਉਹਦੇ ਵਿੱਚ ਕਈ ਹੁੰਦਾ, ਕਈ ਚਲੋ ਹੈਗੇ ਵੀ ਨੇਗੇ ਆ, ਕਰ ਵੀ ਰਹੇ ਹੋਣੇ, ਆਪਾਂ ਚਲੋ ਕਿਸੇ ਦਾ ਨਾਮ ਨਹੀਂ ਲੈਣਾ ਹੈਗਾ, ਅਗਲੇ ਤੋਂ 5-10 ਹਜ਼ਾਰ ਰੁਪਇਆ ਲੈ ਲਿਆ, ਭਾਵੇਂ ਉਹਦੀ ਪ੍ਰੋਫਾਈਲ ਨੈਗੇਟਿਵ ਹੈ, ਹੈ ਨਾ, ਡਾਕੂਮੈਂਟ ਫੜ ਲਏ, 5-10 ਹਜ਼ਾਰ ਰੁਪਇਆ ਐਡਵਾਂਸ ਦੇ ਵਿੱਚ ਲੈ ਲਏ, ਤੇ ਉਦੋਂ ਬਾਅਦ ਕਹਿੰਦੇ ਨਹੀਂ ਸਰ ਤੁਹਾਡਾ ਤਾਂ ਲੋਨ ਹੁੰਦਾ ਨਹੀਂ, ਤੁਹਾਡਾ ਤਾਂ ਇਹ ਕਮੀ ਉਹ, ਹੈ ਨਾ,
ਜੀ। ਜੀ ਸਰ। ਸਰ ਇੱਦਾਂ ਦਾ ਅਸੀਂ ਕੁਛ ਵੀ ਨਹੀਂ ਕਰਦੇ। ਅਸੀਂ ਇਹਦੇ ਵਿੱਚ ਤੁਹਾਨੂੰ ਕਹਿੰਦੇ ਹੈਗੇ ਵੀ ਜਿਹੜਾ ਵੀ ਪਰਸਨ ਸਾਡੇ ਕੋਲ ਆਏਗਾ, ਜਿਹੜਾ ਵੀ ਕਲਾਇੰਟ ਆਏਗਾ, ਅਸੀਂ ਉਹਨਾਂ ਤੋਂ ਐਡਵਾਂਸ ਦੇ ਵਿੱਚ ਕੁਛ ਨਹੀਂ ਲੈਣਾ। ਜਦੋਂ ਕਸਟਮਰ ਦੀ ਫਾਈਲ ਹੈ ਜਿਹੜੀ ਉਹ ਡਿਸਪਰਸ ਹੋ ਗਈ, ਅਸੀਂ ਉਦੋਂ ਆਪਣੀ ਪੇਮੈਂਟ ਲੈਣੀ ਹੈਗੀ, ਉਸ ਤੋਂ ਪਹਿਲਾਂ ਸਾਡਾ ਕੋਈ ਚਾਰਜ ਨਹੀਂ। ਸਿਕਿਉਰ ਲੋਨ ਦੇ ਵਿੱਚ ਜੋ ਲੌਗਇਨ ਫੀਸ ਹੁੰਦੀ ਹੈ, ਬੈਂਕ ਦਾ ਖਰਚਾ ਹੁੰਦਾ ਜੀ, ਉਹ ਲੱਗੇ ਹੀ ਲੱਗੇਗਾ, ਠੀਕ ਹੈ।
ਉਹ ਤਾਂ ਪੇ ਕਰਨੇ ਪਊਗਾ। ਹਾਂ, ਇੱਕ ਕੱਲ੍ਹ ਨੂੰ ਇੱਦਾਂ ਦਾ ਕੋਈ ਸੀਨ ਤਾਂ ਨਹੀਂ ਹੋਊਗਾ, ਮੰਨ ਕੇ ਚੱਲੋ ਕਿਸੇ ਬੰਦਾ ਆਇਆ, ਉਹਦੇ ਸਿਬਲ ਵੀ ਵਧੀਆ ਨਹੀਂ ਹੈਗਾ, ਡਾਕੂਮੈਂਟ ਵੀ ਕੰਪਲੀਟ ਨਹੀਂ ਹੈਗੇ, ਬਟ ਅਗਲਾ ਆਪ ਨੂੰ ਹੋਪ ਦੇ ਦਈਏ
ਨਹੀਂ, ਇਹ ਸਭ ਤੋਂ ਤੁਹਾਨੂੰ ਦੱਸਦਾ ਜੀ, ਸਾਡੇ ਜੋ ਅਸੀਂ ਕਰ ਰਹੇ ਹਾਂਗੇ, ਸਾਡੇ ਕੋਲ ਪੇਡ ਸਾਈਟਾਂ ਨੇਗੀਆਂ। ਅਸੀਂ ਸਭ ਤੋਂ ਪਹਿਲਾਂ ਕਿਸੇ ਵੀ ਅਨਸਿਕਿਉਰ ਸਿਕਿਉਰ ਲੋਨ ਕਰਵਾ ਰਹੇ ਹਾਂ ਜੀ ਅਸੀਂ ਕਸਟਮਰ ਦਾ, ਉਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਸਿਬਲ ਜਨਰੇਟ ਮਾਰਦੇ ਹਾਂ ਅਸੀਂ।
ਠੀਕ ਹੈ।
ਕਸਟਮਰ ਦਾ ਸਿਬਲ ਕੱਢਦੇ ਹਾਂ, ਜਿੰਨੇ ਵੀ ਇੱਕ ਪਰਿਵਾਰ ਦੇ ਵਿੱਚ ਆਪਾਂ ਕੋ ਐਪਲੀਕੈਂਟ ਲੈ ਰਹੇ ਹਾਂ, ਮੇਨ ਕਸਟਮਰ ਹੋ ਗਿਆ ਜੀ, ਅਸੀਂ ਉਹਨਾਂ ਸਿਬਲ ਜਨਰੇਟ ਕਰ ਦਿਆਂਗੇ, ਉਸ ਦੇ ਬਿਹਾਫ ਤੇ ਹੀ ਅਸੀਂ ਲੋਨ ਕਰਵਾ ਰਹੇ ਹਾਂ। ਜੇ ਨਹੀਂ ਹੁੰਦਾ ਤਾਂ ਅਸੀਂ ਕਸਟਮਰ ਨੂੰ ਉਸੇ ਟਾਈਮ ਜਵਾਬ ਦੇ ਦਾਂਗੇ, ਤੁਹਾਡਾ ਨਹੀਂ ਹੋਣਾ, ਤੁਹਾਡਾ ਸਿਬਲ ਖਰਾਬ ਹੈ। ਅਸੀਂ ਕੋਈ ਆਪਣਾ ਚਾਰਜਸ ਨਹੀਂ ਲੈਣਾ, ਉਹ ਤਾਂ ਡਿਸਬਰਸੇਬਲ ਹੀ ਲੈਣਾ, ਤੁਹਾਨੂੰ ਦੱਸਤਾ ਸੀਗਾ ਜੀ।
ਓਕੇ। ਹਾਂ ਹਾਂ।
ਠੀਕ ਹੈ, ਆਪਾਂ ਸਿਬਲ ਜਨਰੇਟ ਕਰਕੇ ਹੀ, ਸਿਬਲ ਚੈੱਕ ਕਰਕੇ ਹੀ ਅਸੀਂ ਯਾਨੀ ਕਿ ਅੱਗੇ ਲੌਗਇਨ ਕਰਦੇ ਹਾਂ।
ਆਹ ਅਗਲੇ ਨੂੰ ਕਲੀਅਰ ਕਰਤਾ ਬਈ ਯਾਰ ਤੇਰਾ ਹੁੰਦਾ ਹੀ ਨਹੀਂਗਾ ਤਾਂ।
ਜੀ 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 ਨਹੀਂ ਨਹੀਂ ਨਹੀਂ, ਆਪਾਂ ਲੈਪ ਕੇਸ ਦੇ ਵਿੱਚ ਜੇ ਗੱਲ ਕਰੀਏ ਕਿ ਵੀ ਉਹਦੇ ਵਿੱਚ 6000 ਰੁਪਿਆ ਜਾਂ ਅਦਰ ਕੰਪਨੀਆਂ ਦੀ, ਬੈਂਕਾਂ ਦੀ ਅਲੱਗ-ਅਲੱਗ ਫੀਸ ਹੁੰਦੀ ਹੈਗੀ, ਉਹ ਅਸੀਂ ਬਾਅਦ ਦੇ ਵਿੱਚ ਲੈਂਦੇ ਹਾਂ। ਪਹਿਲਾਂ ਅਸੀਂ ਪ੍ਰੋਫਾਈਲ ਚੈੱਕ ਕਰਦੇ ਹਾਂ, ਸਿਬਲ ਚੈੱਕ ਕਰਦੇ ਹਾਂਗੇ ਵੀ ਪਹਿਲਾਂ ਤਾਂ ਨਹੀਂ ਲੋਨ ਕਿਤੇ ਕਸਟਮਰ ਦਾ ਟੁੱਟਿਆ ਹੋਇਆ ਹੈਗਾ।
ਠੀਕ ਹੈ। ਉਹਨਾਂ ਦੇ ਘਰੇ ਨਾ ਮੰਨ ਕੇ ਚਲੋ ਬਿਜ਼ਨਸ ਤਾਂ ਹੈ ਨਹੀਂ ਆਪਣਾ, ਤਾਂ ਪਿੰਡ ਵਾਲੇ ਵੱਧ ਨੇ, ਉਹਨਾਂ ਦੇ ਘਰੇ ਮੱਝਾਂ ਵਗੈਰਾ ਹੁੰਦੀਆਂ ਨੇ ਜਾਂ ਕਹਿੰਦੇ ਪਸ਼ੂ ਨੇ, ਵੀ ਉਹਨਾਂ ਦੇ ਉੱਤੇ ਜੇ ਉਹਨੇ ਕਿਸੇ ਨੇ ਲੋਨ ਲੈਣਾ ਹੋਵੇ, ਉਹ ਕਿਹੜੀ ਕੈਟਾਗਰੀ ਦੇ ਵਿੱਚ ਪੈਂਦਾ ਉਹ?
ਜੀ। ਉਹ ਅਨਸਿਕਿਉਰ ਦੇ ਵਿੱਚ ਕਰਵਾ ਕੇ ਦੇਵਾਂਗੇ। ਜੇ ਆਪਣੇ ਪਿੰਡਾਂ ਦੇ ਵਿੱਚ ਜ਼ਿਆਦਾਤਰ ਕਸਟਮਰਾਂ ਕੋਲ ਨਾ ਮੱਝਾਂ ਹੁੰਦੀਆਂ ਨੇਗੀਆਂ, ਕੋਈ ਗਾਵਾਂ ਹੁੰਦੀਆਂ ਨੇ, ਮੱਝਾਂ ਰੱਖੀਆਂ ਹੁੰਦੀਆਂ ਨੇਗੀਆਂ, 5 ਪਲੱਸ ਗਾਵਾਂ ਹੋਣੀਆਂ ਚਾਹੀਦੀਆਂ ਨੇ ਜਾਂ ਮੱਝਾਂ ਹੋਣੀਆਂ ਚਾਹੀਦੀਆਂ ਨੇ, ਅਸੀਂ ਉਹਦੇ ਵਿੱਚ ਅਨਸਿਕਿਉਰ ਦੇ ਵਿੱਚ ਅਸੀਂ ਲੋਨ ਪ੍ਰੋਵਾਈਡ ਕਰਵਾ ਕੇ ਦੇਵਾਂਗੇ।
ਮੱਝਾਂ ਹੁੰਦੀਆਂ ਨੇ। ਹਾਂ ਹਾਂ। ਇਹਦੇ ਵਿੱਚ ਪਸ਼ੂ ਦੇ ਹਿਸਾਬ ਨਾਲ ਅਮਾਉਂਟ ਮਿਲਦੀ ਹੈ ਜਾਂ ਓਵਰਆਲ ਦੇਖਣਾ ਪੈਂਦਾ ਕੁਛ ਵੀ ਕਿੰਨੀ ਕੁ ਅਮਾਉਂਟ ਮਿਲ ਜਾਂਦੀ ਹੈ, ਆਈਡੀਆ?
ਨਹੀਂ, ਇਹਦੇ ਵਿੱਚ ਮੰਨ ਕੇ ਚੱਲੋ ਜੀ, ਇਹਦੇ ਵਿੱਚ 50,000 ਤੋਂ ਲੈ ਕੇ ਆਪਾਂ 2 ਤੋਂ 3 ਲੱਖ ਤੱਕ ਵੀ ਅਸੀਂ ਲੋਨ ਪ੍ਰੋਵਾਈਡ ਕਰਵਾ ਦਿੰਦੇ ਹਾਂ। ਵੱਧ ਵੀ ਹੋ ਜਾਂਦਾ ਗਾ ਜੇ ਆਪਣਾ ਮਤਲਬ ਡੈਰੀ ਫਾਰਮਿੰਗ ਦਾ ਕੰਮ ਹੈ ਬਹੁਤ ਵੱਡਾ ਗਾ, ਤਾਂ ਇਹਦੇ ਵਿੱਚ ਆਪਾਂ ਮਤਲਬ 10 ਲੱਖ ਤੱਕ ਵੀ ਪ੍ਰੋਵਾਈਡ ਕਰਵਾ ਦਾਂਗੇ।
ਵੱਧ ਵੀ ਹੋਇਆ। ਹਾਂਜੀ। ਠੀਕ ਹੈ,
ਠੀਕ ਹੈ ਜੀ, ਪਰ ਉਹਦੇ ਵਿੱਚ ਪ੍ਰੋਪਰ ਆਪਾਂ ਨੂੰ ਉਹਦਾ ਯਾਨੀ ਕਿ ਰਿਕਾਰਡ ਚਾਹੀਦਾ ਗਾ, ਜਿੱਥੇ ਡੈਰੀ ਦੇ ਵਿੱਚ ਦੁੱਧ ਪਾ ਰਿਹਾ ਹੈਗਾ ਉਹ, ਸਾਡਾ ਇੰਨਾ ਦੁੱਧ ਪੈ ਰਿਹਾ ਹੈਗਾ ਮੰਥਲੀ ਡੇਲੀ ਦਾ, ਉਹਦੇ ਵਿੱਚ ਸਾਰਾ ਅਸੀਂ ਚੈੱਕ ਕਰਾਂਗੇ।
ਕਰ ਦੋਗੇ ਨਾ।
ਹਾਂਜੀ,
ਤੇ ਜਿੰਨੇ ਵੀ ਭਰਾ ਇਹ ਵੀਡੀਓ ਦੇਖ ਰਹੇ ਨੇਗੇ, ਅੱਜ ਤੁਹਾਡੇ ਕੰਮ ਦੀ ਵੀਡੀਓ ਸੀਗੀ। ਇਸ ਤੋਂ ਇਲਾਵਾ ਦੇਖੋ ਚੀਜ਼ਾਂ ਬਹੁਤ ਸਾਰੀਆਂ ਹੁੰਦੀਆਂ ਨੇਗੀਆਂ ਲੋਨ ਦੇ ਵਿੱਚ, ਉਹ ਡਿਸਕਸ਼ਨ ਕਰ ਲਿਓ ਤੁਸੀਂ ਜਦੋਂ ਭਰਾ ਨਾਲ ਫੇਸ ਟੂ ਫੇਸ ਬੈਠੋਗੇ, ਤੁਹਾਨੂੰ ਸਹੀ ਤਰੀਕੇ ਨਾਲ ਗਾਈਡ ਕਰ ਦੇਣਗੇ। ਸਭ ਤੋਂ ਵੱਡੀ ਗੱਲ ਇਹ ਹੈਗੀ ਵੀ ਤੁਹਾਨੂੰ ਕੋਈ ਓਹਲਾ ਨਹੀਂ ਰੱਖਣਗੇ। ਹੁੰਦਾ ਹੋਊਗਾ ਹਾਂ ਕਰ ਦੇਣਗੇ, ਨਹੀਂ ਹੁੰਦਾ ਹੋਊਗਾ ਤੁਹਾਨੂੰ ਸਾਫ਼ ਮਨਾ ਹੈ, ਸਿੱਧੀ ਜਿਹੀ ਗੱਲ ਹੈ। ਤੇ ਪ੍ਰੋਡਕਟ ਦੱਸ ਤੇ ਅਨਸਕਿਉਰਡ ਦੇ ਵਿੱਚ ਆਪਣੇ ਕੋਲ ਵੀਰੇ 4 ਤੋਂ 5 ਪ੍ਰੋਡਕਟ ਹੈਗੇ ਨੇ।
4 ਤੋਂ 5 ਜੀ।
ਠੀਕ ਹੈ, ਜਿਹਦੇ ਵਿੱਚ ਤੁਹਾਡੇ ਕੋਲ ਕਿਸ ਤਰ੍ਹਾਂ ਦੀ ਕੋਈ ਪ੍ਰਾਪਰਟੀ ਨਹੀਂ ਲਿੱਤੀ ਜਾਊਗੀ, ਕੋਈ ਗਰੰਟੀ ਵਗੈਰਾ ਦੀ ਵੀ ਲੋੜ ਨਹੀਂ, ਹਨਾ?
ਨਹੀਂ ਨਹੀਂ, ਕੋਈ ਗਰੰਟੀ ਨਹੀਂ।
ਠੀਕ ਹੈ, ਤੇ ਸਿਕਿਉਰਡ ਦੇ ਵਿੱਚ ਹੋਮ ਲੋਨ, ਲੈਪ ਲੋਨ, ਆਪਣੇ ਕਮਰਸ਼ੀਅਲ ਲੋਨ ਤਾਂ ਹੋਏਗੇ।
ਕਮਰਸ਼ੀਅਲ ਲੋਨ ਤਾਂ ਹੋਏਗਾ ਸਰ ਜੀ।
ਠੀਕ ਹੈ, ਬਾਕੀ ਵੀਰੇ ਭਰਾ ਹੋਰਾਂ ਦਾ ਸਾਫ ਸੁਥਰਾ ਜਿਹਾ ਕੰਮ ਹੈਗਾ, ਐਡਵਾਂਸ ਦੇ ਵਿੱਚ ਇਹ ਕੋਈ ਪੈਸੇ ਵੀ ਨਹੀਂ ਲੈਂਦੇ। ਜੇ ਗੱਲ ਕਰਦੇ ਹੋ ਕਿੰਨੇ ਕੁ ਏਰੀਏ ਦੇ ਵਿੱਚ ਕੰਮ ਕਰ ਰਹੇ ਨੇ, ਆਪਣਾ ਸੰਗਰੂਰ ਜ਼ਿਲ੍ਹਾ ਵੀਰੇ, ਮਾਨਸਾ ਤੇ ਬਰਨਾਲਾ, ਪਟਿਆਲਾ, ਚਾਰ ਜ਼ਿਲ੍ਹਿਆਂ ਦੇ ਆਪਾਂ ਕੰਮ ਕਰ ਰਹੇ ਹਾਂ ਨਾ।
ਸੰਗਰੂਰ, ਪਟਿਆਲਾ ਜੀ, ਮਾਨਸਾ। ਜੀ ਜੀ, ਚਾਰ ਜ਼ਿਲ੍ਹਿਆਂ ਦੇ ਵਿੱਚ ਕੰਮ ਕਰਦੇ ਹਾਂ ਜੀ ਸਰ।
ਦਿੜਬੇ ਦੇ ਵਿੱਚ ਭਰਾ ਹੋਰ ਬੈਠੇ ਨੇ ਉਰੇ, ਸਕਰੀਨ ਤੇ ਇਹਨਾਂ ਦਾ ਐਡਰੈਸ ਤੇ ਕੰਟੈਕਟ ਨੰਬਰ ਦੋਨੋਂ ਚੱਲ ਰਿਹਾ। ਕਿਸੇ ਵੀ ਭਰਾ ਨੇ ਲੋਨ ਦੇ ਰਿਗਾਰਡਿੰਗ ਕੋਈ ਵੀ ਗੱਲ ਕਰਨੀ ਹੈ, ਤੁਸੀਂ ਕਰਾਉਣ ਦੇ ਚਾਹਵਾਨ ਹੋਗੇ, ਸਿਕਿਉਰਡ ਭਾਵੇਂ ਅਨਸਿਕਿਉਰਡ ਕੋਈ ਵੀ, ਤਾਂ ਤੁਸੀਂ ਦਿੱਤੇ ਨੰਬਰ ਤੇ ਕੰਟੈਕਟ ਕਰ ਲਿਓ। ਬਾਕੀ ਐਡਰੈਸ ਚੱਲ ਰਿਹਾ, ਤਾਂ ਜ਼ਰੂਰ ਵਿਜ਼ਿਟ ਕਰ ਲਿਓ। ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।